ਅੱਜ ਅੱਜ ਮਨੇਰ ਦੇ ਉੱਠੇ ਲੈ ਵੀ ਬਹੁਤ ਬੁਰਾ ਹਾਲ ਮੰਮੀ ਜੀ ਦਾ, ਮੰਮੀ ਠੀਕ ਨਹੀਂ ਹੈਗੇ। ਮੰਮੀ ਨੇ ਪਹਿਲਾਂ ਗਏ ਦਵਾਈ ਦਵਾਈ ਲੈਣ ਵਾਸਤੇ, ਬਹੁਤ ਔਖਾ ਰਿਹਾ, ਬੜੀ ਘਬਰਾਹਟ ਹੋਈ ਉਹਨਾਂ ਨੂੰ ਹੁੰਦਾ ਹੀ ਹੈਗੀ। ਅਸਲ 'ਚ ਨਾ ਉਹਨਾਂ ਜਿਹੜੀ ਦਰਬਾਰ ਸਾਹਿਬ ਰਬੜੀ ਰਬੜੀ ਖਾਧੀ, ਉਹ ਲੈ ਬੈਠੀ ਰਬੜੀ ਰਬੜੀ ਖਾਂਦੇ ਤੇ ਡਾਕਟਰ ਵੀ ਪਤਾ ਕਹਿੰਦਾ ਕਹਿੰਦਾ ਇੰਨੀ ਮਿੱਠੀ ਵਾਲੀ ਰਬੜੀ ਉਹ ਪਚਾ ਕਿੱਦਾਂ ਲਈ ਇੰਨੀ ਠੰਡੀ ਠੰਡ ਠੰਡ ਇੰਨੀ ਠੰਡ ਇੰਨੀ ਪੈਂਦੀ, ਰਬੜੀ ਕਾਲੀ ਜਵਾਨ ਤੋਂ। ਬਾਪੂ ਨੇ ਖਾਧੀ, ਮੰਮੀ ਨੇ ਬੜੀ ਖੁਸ਼ ਹੋ ਗਈ। ਤੇ ਪਤਾ ਕੀ ਕਹਿੰਦੀ ਮੰਮੀ, ਲੈ ਤੂੰ ਵੀ ਖਾਣੀ? ਮੈਂ ਨਹੀਂ ਨਹੀਂ, ਰਬੜੀ ਨਹੀਂ ਮੈਂ ਖਾਂਦਾ। ਰਾਤੀ ਆ ਵੀ ਸਾਡੀ ਹਰਗੁਣ ਦੀ ਬਾਜੀ ਪਈ ਕਿਤੇ ਮੰਜੇ ਤੋਂ ਥੱਲੇ ਸਿੱਧੀ ਸੁੱਤੀ ਪਈ। ਅਸਲ 'ਚ ਨਾ ਸੈਂਟਰ ਦੇ ਵਿੱਚ ਲੰਮੇ ਪਈ ਤੇ ਤੁਰ ਕੇ ਨਾ ਤੁਰ ਕੇ ਇਹਨੂੰ ਇਹੋ ਭੁਲੇਖਾ ਪਿਆ ਵੀ ਤੁਰ ਕੇ ਜਿੱਦਾਂ ਉਧਰਲੇ ਬੰਨੇ ਆ। ਇਹਨੂੰ ਇਹ ਭੁਲੇਖਾ ਪਿਆ ਵੀ ਤੁਰ ਕੇ ਜਿਹੜਾ ਨਹੀਂ ਇੱਧਰ ਮੰਜੇ ਉੱਤੇ ਚੱਲ ਜਾਣਾ, ਮੈਂ ਇੱਧਰ ਮੰਜਾ ਡੱਠਾ ਆ। ਤੇ ਇਹ ਇਹ ਹਰਗੁਣ ਸੁੱਤੀ ਉਧਰ, ਮੰਮੀ ਹੁਣ ਇਸ ਕਮਰੇ ਸੁੱਤੀ ਸੀ ਤੇ ਉਹ ਐਦਾਂ ਅਗਲੇ ਬੰਨੇ ਮੰਜਾ ਨਹੀਂ, ਇੱਦਾਂ ਉੱਠ ਕੇ ਨਾ ਸਾਡੇ ਵੱਲ ਨੂੰ ਜਿੱਦਾਂ ਆਉਣ ਲੱਗੀ ਵਿਚਾਰੀ ਤੇ ਬਸ ਸਿੱਧੀ ਥੱਲੇ ਮੰਜੇ ਤੋਂ ਥੱਲੇ। ਆਏ ਆ ਡਿੱਗੀ ਨਾ ਰਾਤੀ, ਕਿੱਥੇ ਕਿੱਥੇ ਸਿਰ ਵੱਜਾ ਸੀ ਰਾਤੀ, ਕਿੱਦਾਂ ਸਿਰ ਵੱਜਿਆ ਕਿੱਥੇ?
ਨਹੀਂ ਨਹੀਂ, ਕਿਤੇ
ਵਿਚਾਰੀ ਕਹਿੰਦੀ ਇੱਥੇ ਵੱਜਾ ਇੱਥੇ।
ਇੱਥੇ ਸੀ ਆਈ।
ਐ ਨਹੀਂ ਕਿਤੇ ਪੁੱਤ ਦੇ ਸੋਹਣੀ ਬੜੀ ਲੱਗਦੀ ਨੀ ਜਦੋਂ ਹੱਸਦੀ ਆਏ ਨਹੀਂ। ਵੇ ਵੇ ਨਖਰੇ ਵੇ ਤੂੰ।
ਪਾਪਾ ਕਹਿੰਦੀ ਪਾਪਾ ਸੁੱਤੇ ਸੀ।
ਹਾਂ ਪਾਪਾ ਕਿੱਥੇ ਪਾਪਾ? ਆਏ ਨਹੀਂ ਕਿਤੇ ਰਾਜਾ ਨਹੀਂ।
ਫੁੱਫੂ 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 ਫੁੱਫੂ।
ਦਾਦਾ ਕਿੱਥੇ ਦਾਦਾ? ਫੁੱਫੂ ਕਦ ਫੁੱਫੂ ਕਹਿਣਾ ਇੰਨਾ ਹੁੰਦਾ ਜੀ, ਫੁੱਫੂ ਹਵਾ ਜੀ ਮਾਰਦੀ ਬਸ ਕੱਲੀ। ਫੁੱਫੂ ਕਿੱਥੇ ਆ? ਫੁੱਫੂ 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 ਕਿੱਥੇ? ਫੁੱਫੂ ਕਿੱਥੇ ਆ? ਫੁੱਫੂ ਕਿੱਥੇ ਆ?
ਹਰਗੁਣ ਫੁੱਫੂ ਫੁੱਫੂ। ਓਏ ਓਏ ਓ ਓ।
ਹਾਈ ਚਲ ਉਹ ਕਿੱਥੇ ਮਗਰ ਮਿੱਠੀ। ਚੱਲ ਬਹੁਤ ਇਹੋ ਦਾ ਤੇ ਤੋਤਲਾ ਜੀਜਾ ਭਾਜੀ ਬਹਿ ਜਾਓ। ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਾਲ ਵਲੌਗ ਦੇ ਵਿੱਚ। ਤੇ ਕੱਲ੍ਹ ਗਏ ਸੀ ਸ਼੍ਰੀ ਦਰਬਾਰ ਸਾਹਿਬ ਤੇ ਉਸ ਤੋਂ ਬਾਅਦ ਹਨੇਰਾ ਹੋ ਗਿਆ, ਮੁੜ ਕੇ ਦੀਦੀ ਹੁਣਾਂ ਨੇ ਸਿੱਧਾ ਹੀ ਲੈ ਆਂਦਾ ਇੱਧਰ ਹੀ। ਤੇ ਹੁਣ ਇਹ ਚੱਲੇ ਵਾਪਸ, ਇਹਨਾਂ ਨੂੰ ਛੱਡਣ ਚੱਲਿਆ ਮੈਂ। ਤੇ ਸੰਦੀਪ ਕਹਿੰਦੀ ਤੋਤਲੇ ਜੀਜੇ ਦਾ ਪਾਰਟ ਟੂ ਨਹੀਂ ਬਣਾਉਣਾ?
ਉਹ ਫੜ ਲਓ।
ਪਾਰਟ ਟੂ ਬਣ ਗਿਆ,
ਕੀ ਕਹਿੰਦਾ ਦੱਸੋ
ਪਾਰਟ ਟੂ ਬਣ ਗਿਆ। ਮੈਂ ਕਿਹਾ ਬਣਾਵਾਂਗੇ ਹੁਣ।
ਕਿੱਦਣ?
ਕਿਹੜਾ ਬਾਬਾ
ਉਹ ਫੜ ਕੇ।
ਨਹੀਂ ਖੁਰਕੋ, ਨਹੀਂ ਨਹੀਂ ਖੁਰਕ ਵਾਲਾ ਪਰਾਉਣਾ ਨਾ ਬਣਾਈਏ ਕਰਨ ਹੈਂ।
ਬਣਾਉਣੇ ਯਾਰ, ਤੈਨੂੰ ਕੀ ਦੱਸਾਂ ਤੈਨੂੰ।
ਜਿਹੜਾ ਭਾਜੀ ਰਾਤੀ ਡਾਇਲੌਗ ਮਾਰਿਆ ਉਹ ਇੱਕ ਵਾਰੀ ਬੋਲ ਕੇ ਦੱਸਿਓ।
ਨਹੀਂ ਨਹੀਂ, ਕੋਈ ਡਰ ਨਹੀਂ, ਗੱਲ ਕੀ ਕਰਦਾ।
ਨਹੀਂ ਵੇਲਾ ਇੱਕ ਵਾਰੀ ਨਹੀਂ, ਇੱਕ ਵਾਰੀ ਇੱਕ ਵਾਰੀ
ਹਾਂਜੀ, ਉਹ ਉਹ ਚੱਲੀਏ ਹੁਣ ਨਾ ਬਾਹਰ।
ਨਾਟਕ ਬਣਾ ਕੇ ਜਾਇਓ, ਲੋਕਾਂ ਨੂੰ ਬੜਾ ਪਸੰਦ ਆਇਆ ਤੋਤਲੇ ਜੀ।
ਨਾਟਕ ਨਾ ਹੁਣ ਪੈਣਗੇ। ਉਹ ਬਣਾਉਣੇ ਯਾਰ ਹੁਣ ਨਾ।
ਇੱਕ ਦਾ ਕਮੈਂਟ ਆਇਆ ਚੰਗਾ
ਲੋਕੇਸ਼ਨ ਚੇਂਜ ਕਰਾਂਗੇ ਕਿਤੇ, ਲੋਕੇਸ਼ਨ ਚੇਂਜ।
ਆਹ ਲੋਕੇਸ਼ਨ ਚੇਂਜ ਕਰਕੇ ਨਾਲੇ ਮੇਰੀ ਇੱਕ ਦਾ ਕਮੈਂਟ ਆਇਆ, ਕਹਿੰਦਾ ਜੀਜੇ ਦਾ ਚੰਗਾ ਜਲੂਸ ਕੱਢ।
ਕੋਈ ਨਹੀਂ, ਚੱਲ ਫੜ ਮੋਟਰਸਾਈਕਲ ਤੇ ਚੱਲੀਏ ਫੜ।
ਉਹ ਯਾਰ ਸਾਡਾ ਪਿਆਰ ਆ ਭਈ, ਅਸੀਂ ਦੱਸਣ ਡੇ ਆ।
ਹਾਂ, ਉਹ ਨਹੀਂ, ਚੱਲੀਏ ਮਾੜਾ ਜਿਹਾ।
ਠਹਿਰ ਕੇ ਚੱਲ ਜਾਂਦੇ, ਕੀ ਕਰਨਾ ਜੇ, ਮੇਰੀ ਗੱਲ ਮੰਨੋ। ਹੂੰ
ਨਹੀਂ, ਉਹ ਪੇਪਰ ਉੱਪਰ ਨਹੀਂ, ਫਿਰ ਵੇਖਦੇ ਹਾਂ ਲੋਕੇਸ਼ਨ।
ਚਲੋ ਰਾਤ ਵਾਲਾ ਡਾਇਲੋਗ ਤੇ ਮਾਰ ਦੋ।
ਲੋਕੇਸ਼ਨ ਵੇਖ ਲਈ, ਫਿਰ ਉਸ ਨਾਲ ਕੱਲ ਵੇਖ ਲਾਂਗੇ ਕੋਈ।
ਲੋਕੇਸ਼ਨ
ਉਹ ਕੱਲ ਬਣਾ ਲਾਂਗੇ ਵਧੀਆ।
ਭਾਜੀ ਉਹ ਨਾ ਬਣਾਈ, ਲੰਗੜਾ ਜੀਜਾ ਨੇ ਬਣਾਈ ਹੈ ਭਾਜੀ।
ਹੈਂ?
ਹੁਣ ਚੱਲੇ ਆ ਪਲਾਟ ਦੇ ਵਿੱਚ, ਪਹਿਲਾਂ ਪਲਾਟ 'ਚ ਹੋ ਆਈਏ, ਕਹਿੰਦੇ ਦੇਖੇ ਲੈਂਟਰ ਤੇ ਪਾਣੀ ਪੂਣੀ ਖਲੋਤਾ ਆ ਕਿ ਨਹੀਂ ਖਲੋਤਾ। ਲੈ ਵੀ ਆਹ ਬਹੁਤ ਵਧੀਆ ਕੰਮ ਕੀਤਾ ਸ਼ੈਰੀ ਕਲਸੀ ਸਾਹਿਬ ਨੇ ਆਪਣੇ ਬਟਾਲੇ ਦੇ ਵਿੱਚ, ਲੈਣਾ ਲੱਗ ਗਏ ਆ ਦਫ਼ਤਰ 'ਚ ਬਣਾ ਦੇ ਪੁਲਿਸ ਵਾਲਿਆਂ ਦੇ, ਵੀ ਕੋਈ ਸ਼ੈਤਾਨੀ ਨਾ ਕਰੇ ਵੀ, ਇਹ ਵੀ ਚੰਗੀ ਗੱਲ ਹੈ ਵੈਸੇ, ਬਹੁਤ ਵਧੀਆ।
ਜਾਂ ਫਿਰ
ਭਾਜੀ ਹੁਣੀ ਚੱਲੇ ਨੇ ਹੁਣ, ਇਹ ਕਹਿੰਦੇ ਆ ਵੀ ਜੀਣ ਲੱਗਣ ਡਿਆ। ਭਾਜੀ ਕਹਿੰਦੇ ਪਲਾਟ ਦੇ ਵਿੱਚ ਜਾਣਾ ਆ ਹੁਣ, ਪਲਾਟ ਤਾਂ ਨਹੀਂ ਹੁਣ ਤੇ ਨਵੇਂ ਘਰ ਜਾਣਾ ਆ, ਇਦਾਂ ਕਿਆ ਕਰਨਾ ਆ ਇਹ ਨਵੇਂ ਘਰ ਤੇ ਲੈਂਟਰ ਨੂੰ ਹੋਈ ਗਏ ਨੇ ਮੇਰੇ ਨੂੰ ਚਾਰ ਪੰਜ ਦਿਨ ਹੋਈ ਗਏ ਨੇ, ਇੰਨੇ ਕੁ ਦਿਨ ਹੋਈ ਗਏ ਲੱਗਦਾ। ਹੋਰ ਦਸ ਦਿਨ ਰਹਿ ਗਏ, ਪੰਦਰਾਂ ਦਿਨਾਂ ਨੂੰ ਖੁੱਲ ਜਾਣਾ, ਪੰਦਰਾਂ ਵੀਹਾਂ ਦਿਨਾਂ ਨੂੰ, ਪਤਾ ਨਹੀਂ ਵੀਹਾਂ ਦਿਨਾਂ ਨੂੰ ਖੁੱਲਦਾ ਵਾ ਜਾਂ ਪੰਦਰਾਂ ਦਿਨਾਂ ਨੂੰ, ਇਹ ਹੁਣ ਪਤਾ ਕੋਈ ਨਹੀਂ ਹੈ ਕਿੰਨੇ ਦਿਨਾਂ ਨੂੰ ਖੁੱਲਦਾ ਵਾ। ਪਹਿਲਾਂ ਭਾਜੀ ਨੇ ਆਹ ਪਿੱਲਰ ਨਹੀਂ ਗਾ ਪਾਉਣਾ, ਇਹਨਾਂ ਡਿਜ਼ਾਈਨਿੰਗ ਕੋ ਸੋਚੀ, ਫਿਰ ਉਹ ਕਹਿੰਦੇ ਵਾਇਆ ਬਹੁਤ ਜ਼ਿਆਦਾ, ਪਿੱਲਰ ਪਾਉਣਾ ਪੈਣਾ ਤੁਹਾਨੂੰ, ਫਿਰ ਆਹ ਪਾਤਾ ਯਾਰ, ਕੀ ਕਰਨਾ ਫਿਰ। ਲੈ ਵੀ ਐਦਾਂ ਦਾ ਸਿਸਟਮ ਆ ਭਾਜੀ ਹੁਣਾਂ ਦੇ ਆ ਲੈਂਟਰ ਦਾ। ਢਲਾਣ ਆ ਉਧਰਲੇ ਸਾਈਡ ਕੀਤੀ, ਫਰੰਟ ਵਾਲੀ ਸਾਈਡ ਹੀ ਉਧਰ ਬਾਹਰ ਬਾਹਰ, ਤੇ ਇੱਧਰ ਤੇ ਪਾਣੀ ਸੁੱਕਾ ਆ ਵੀ, ਲੋੜ ਹੀ ਨਹੀਂ ਵੈਸੇ ਹੁਣ ਪਾਣੀ ਲਾਉਣ ਦੀ ਤਾਂ ਲਾਉਣ ਲੱਗੇ ਫੇਰ ਮੀਂਹ ਆਉਣ ਲੱਗ ਪਿਆ ਮਾੜਾ ਮਾੜਾ ਬਰੀਕ ਬਰੀਕ ਜਿਹਾ, ਤੇ ਜੇ ਦਸ ਪੰਦਰਾਂ ਮਿੰਟ ਮੀਂਹ ਪੈ ਗਿਆ ਤੇ ਆ ਫੇਰ ਨੱਕੋ ਨੱਕ ਹੋ ਜਾਣਾ ਕੰਮ, ਕਿ ਨਹੀਂ ਭਾਜੀ?
ਮੀਂਹ ਪੈ ਜਾਣਾ ਵਾ ਯਾਰ, ਮੀਂਹ ਪੈ ਜਾਣਾ ਵਾ।
ਹੋਊਗਾ ਕੰਮ ਨੱਕੋ ਨੱਕ ਕਿ ਨਹੀਂ? ਪੈਣ ਡਿਆ ਵੀ ਆ ਗਿਆ ਮੀਂਹ ਕਿ ਹੁਣ ਬਰੀਕ ਬਰੀਕ ਆਵੇ ਡਿੱਗਣ ਲੱਗ ਪਈ, ਦਿਖਣ ਡਿਆ ਮੀਂਹ ਬਾਰਸ। ਆਹ ਦੇਖੋ ਬੱਦਲ ਬਹੁਤ ਜ਼ਿਆਦਾ ਹੋਇਆ ਪਿਆ ਵਾ। ਉੱਦਾਂ ਇੱਕ ਗੱਲ ਹੈਗੀ ਭਾਜੀ, ਤੁਹਾਨੂੰ ਇੱਕ ਚੀਜ਼ ਦਾ ਮੈਂ ਫਾਇਦਾ ਹੋ ਗਿਆ ਵਾ, ਤੁਹਾਡਾ ਘਰ ਪੈ ਗਿਆ ਤੇ ਇਹਦੇ ਨਾਲ ਆ ਬੈਕ ਸਾਈਡ ਤੋਂ ਸਪੋਰਟ ਹੋ ਗਈ, ਹੁਣ ਇਹ ਵੀ ਪੈ ਗਿਆ ਤੇ ਨਹੀਂ, ਬਹੁਤ ਵਧੀਆ ਹੋ ਗਿਆ ਕੰਮ ਇਹਨਾਂ ਨਾਲ, ਸ਼ਟਰਿੰਗ ਲੱਗੇ ਕਰਨ ਬਸ। ਹੁਣ ਬਾਰਿਸ਼ ਆ ਗਈ ਆ ਤੇ ਗੇਟ ਗੇਟ ਬੰਦ ਨਹੀਂ ਕੀਤਾ, ਕੀ ਗੱਲ ਆ ਗੇਟ?
ਗੇਟ ਬੰਦ।
ਜਾਣਾ ਵਾ, ਰੁਕਣਾ ਅਜੇ?
ਤੁਸੀਂ ਦੱਸੋ, ਰੁਕ ਜਾਈਏ ਦੋ ਮਿੰਟ? ਚਲ ਰੁਕ ਜਾਈਏ, ਰੁਕ ਜਾਈਏ ਫਿਰ,
ਚੱਲੀਏ ਫਿਰ।
ਰੁਕਣਾ ਕਿਉਂ ਆ?
ਚਲੋ ਫਿਰ ਚੱਲ ਗਏ।
ਯਾਰ ਆ ਚਾਬੀ, ਉਹ ਚਾਬੀ ਵਿੱਚ ਰੱਖੀ ਹੋਈ ਆ।
ਨਵੀਂ ਜੈਕਟ ਗਿੱਲੀ ਕਰ ਲਈ ਨਾ ਤੁਸੀਂ? ਨਹੀਂ ਨਹੀਂ, ਨਵੀਂ ਜੈਕਟ ਗਿੱਲੀ ਕਰ ਲਈ, ਵੇਖ ਲਓ ਅਜੇ। ਉਦਾਂ ਇਹ ਵੀ ਪਾਣੀ ਖਿਲਾਰਨ ਦੀ ਲੋੜ ਨਹੀਂ ਪਈ ਅੱਜ ਹਨਾ,
ਮੀਂਹ ਪੈਣ ਡਿਆ ਹੁਣ।
ਮੀਂਹ ਪੈਣ ਡਿਆ ਬਹੁਤ ਜ਼ਿਆਦਾ। ਆਹ ਜਿੱਧਰ ਮੈਂ ਕਿਹਾ ਕੋਠੜੀ ਜਿਹਦੇ ਵਿੱਚ ਇਹਨਾਂ ਸੀਮਟ ਰੱਖਿਆ, ਇਹ ਪਰ ਚੁੰਦੀ ਆ ਜਿਹੜੀ ਆ, ਆਹ ਕੋਠੜੀ ਜਿਹੜੀ ਨਿੱਕੀ ਜਿਹੀ ਆ ਕਮਰਾ ਜਿਹੜਾ ਤੇ ਨਹੀਂ, ਇੱਧਰ ਸਾਡੇ ਵਾਲਾ ਸੀਮਟ ਵੀ ਜਿਹੜਾ ਥੋੜੀਆਂ ਬੋਰੀਆਂ ਜਿਹੜੀਆਂ ਖਰਾਬ ਹੋਈਆਂ ਸੀ ਦੋ ਚਾਰ।
ਹੂੰ ਹੂੰ।
ਹੁਣ ਚੱਲੇ ਆ ਆਪਾਂ ਬਸ, ਚੱਲੀਏ। ਉਹ ਲਫਾਫੇ ਲਫਾਫੇ ਬਾਹਰ ਸੁੱਟਤੇ ਕਿੱਥੇ ਆ, ਚੁੱਕ ਇਹਨੂੰ
ਮੈਂ ਨੀ।
ਲੈ ਲਫਾਫਾ।
ਉਹ ਬਾਰੀ ਬੰਦ ਕਰ ਦੋ, ਬਾਰੀ ਬੰਦ ਕਰ ਦੇ। ਨਹੀਂ ਨਹੀਂ, ਹੁਣ ਨਹੀਂ ਹੋਣਾ ਚੰਗਾ। ਓਕੇ ਚੱਲਿਆ ਮੈਂ, ਮੈਂ ਵਿਹਲਾ ਕੋਈ। ਉਹ ਨਹੀਂ ਨਹੀਂ, ਗੱਡੀ ਦਾ ਪੋਲਿਊਸ਼ਨ ਮੁੱਕਿਆ ਸੀਗਾ, ਮੈਨੂੰ ਪਤਾ ਹੀ ਨਹੀਂ। ਮੈਂ ਸਮਝਿਆ ਕਿ ਨਵੀਂ ਗੱਡੀ ਦਾ ਸਾਲ ਦਾ ਹੁੰਦਾ ਵਾ ਤੇ ਇਹ ਤੇ ਛੇ ਮਹੀਨੇ ਦਾ ਹੁੰਦਾ ਆ। ਮੈਂ ਇਸ ਭੁਲੇਖੇ ਦੇ ਵਿੱਚ ਰਿਹਾ ਤੇ ਭਾਜੀ ਉਹਨਾਂ ਨੇ ਕੱਲ ਚੈੱਕ ਕੀਤਾ, ਦੋ ਮਹੀਨੇ ਹੋ ਗਏ ਪੋਲਿਊਸ਼ਨ ਮੁੱਕੇ ਨੂੰ। ਮੈਂ ਭੁਲੇਖੇ 'ਚ ਮੈਂ ਕਿਹਾ ਸਾਲ ਦਾ ਹੁੰਦਾ ਖਣੀ, ਕਿਉਂਕਿ ਨਹੀਂ ਨੌਲੇਜ ਹੈਗੀ ਆਪਾਂ ਨੂੰ। ਤੇ ਹੁਣ ਪੋਲਿਊਸ਼ਨ ਜਿਹੜਾ ਹੁਣੇ ਕਰਵਾਇਆ ਵਾ ਤੇ ਹੁਣ ਘਰੇ ਚੱਲੇ ਆ। ਮੈਂ ਕਿਹਾ ਇਹ ਕੰਮ ਪਹਿਲਾਂ ਕਰਾ ਲਈਏ, ਕਿਉਂਕਿ ਕੱਲ ਪਰਸੋਂ ਤੱਕ ਅੰਮ੍ਰਿਤਸਰ ਜਾਣਾ, ਡੈਡੀ ਹੁਣਾਂ ਜਿਹਨੂੰ ਉਧਰ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ ਸਾਡੇ ਨਾਲ, ਤੇ ਉਹ ਜਾਣਾ ਪੈਣਾ ਆ ਆਪਾਂ ਨੂੰ। ਤੇ ਨਾਲੇ ਮੇਰੇ ਵਾਲੀ ਗੱਡੀ ਦੇ ਨਾ ਕੈਮਰੇ ਆਫ ਹੋ ਜਾਂਦੇ, ਤੁਹਾਨੂੰ ਦੱਸਿਆ ਨਾ, ਚੱਲਦੀ ਗੱਡੀ ਦੀ ਪ੍ਰੋਬਲਮ ਆ ਰਹੀ ਆ, ਇਹ ਏਜੰਸੀ 'ਚ ਗੱਡੀ ਵਿਖਾਉਣੀ ਆ। ਤੇ ਮਿੱਤਰੋ, ਮੈਰਿਜ ਸਰਟੀਫਿਕੇਟ ਵੀ ਬਣ ਗਿਆ ਵਾ, ਰਜਿਸਟਰਡ ਨਹੀਂ ਕਰਾਈ ਦੀ ਮੈਰਿਜ ਸਰਟੀਫਿਕੇਟ ਜਿਹੜਾ ਵਾ, ਤੇ ਉਹ ਮੈਰਿਜ ਆਪਣੀ ਰਜਿਸਟਰਡ ਹੋ ਗਈ ਆ ਤੇ ਸਰਟੀਫਿਕੇਟ ਆਪਾਂ ਨੂੰ ਮਿਲ ਗਿਆ। ਇਹਨਾਂ ਨੂੰ ਹੁਣ ਉਹ ਲੈਮੀਨੇਸ਼ਨ ਜਿਹਨੂੰ ਕਹਿੰਦੇ ਕਹਿ ਦਿੰਦੇ ਆ, ਉਹ ਕਰਵਾ ਲਾਂਗੇ। ਤੇ ਉਸ ਤੋਂ ਬਾਅਦ ਵਿੱਚ ਹੁਣ ਸੰਦੀਪ ਦਾ ਜਿਹੜਾ ਪਾਸਪੋਰਟ ਆ ਹੁਣ ਬਣ ਜਾਏਗਾ। ਬਸ ਇਹਦਾ ਕਰਕੇ ਨਹੀਂ ਬਣ ਰਿਹਾ, ਇਹ ਕੇਵਲ ਪ੍ਰੂਫ ਚਾਹੀਦਾ ਹੈਗਾ। ਤੇ ਜਦੋਂ ਸੰਦੀਪ ਦਾ ਮਤਲਬ ਪਾਸਪੋਰਟ ਬਣ ਜਾਏਗਾ, ਫਿਰ ਮੈਂ ਤੁਹਾਨੂੰ ਸਾਰੇ ਪ੍ਰੂਫ ਦੱਸਾਂਗਾ ਕਿਹੜੇ ਕਿਹੜੇ ਨਾਲ ਲੱਗੇ, ਕਿਉਂਕਿ ਅਜੇ ਬਣਿਆ ਨਹੀਂ ਤੇ ਮੈਂ ਤੁਹਾਨੂੰ ਕਿੱਦਾਂ ਯਾਰ ਦੱਸਾਂ ਵੀ ਆਹ ਵਾਲੇ ਪ੍ਰੂਫ ਲੱਗਣੇ ਨੇ। ਠੀਕ ਹੈ, ਜਦੋਂ ਕੰਮ ਬਣ ਗਿਆ ਮੈਂ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ ਵੀ ਕਿਹੜੇ ਕਿਹੜੇ ਪ੍ਰੂਫ ਤੁਹਾਨੂੰ ਲੈ ਕੇ ਜਾਣੇ ਚਾਹੀਦੇ ਆ। ਸਹੀ ਆ। ਸੰਦੀਪ ਕਹਿੰਦੇ ਵੀ ਨਗਰ ਕੀਰਤਨ ਤੇ ਜਾਣਾ ਦਰਸ਼ਨ ਕਰਨ। ਡੈਡੀ ਜੀ ਕਹਿੰਦੇ ਮੈਂ ਵੀ ਜਾਣਾ ਆ, ਤੇ ਮੰਮੀ ਹੋਣੀ ਠੀਕ ਨਹੀਂ, ਮੰਮੀ ਹੋਣੀ ਵੀ ਠੀਕ ਹੋ ਜਾਣਗੇ ਚਲੋ ਮਹਾਰਾਜ ਦੀ ਕਿਰਪਾ ਨਾਲ। ਤੇ ਜਾਣਾ ਕਿੱਥੇ?
ਧੰਨ ਧੰਨ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਆ ਪਾਲਕੀ ਸਾਹਿਬ ਜਾਣੀ ਪਹੂ ਪਿੰਡ, ਪਹੂ ਪਿੰਡ ਜਿੱਥੇ ਜਨਮ ਹੋਇਆ ਬਾਬਾ ਦੀਪ ਸਿੰਘ ਜੀ। ਤੇ ਮਨ ਬੜਾ ਲਲਚਾਇਆ ਵੀ ਅਸੀਂ ਵੀ ਦਰਸ਼ਨ ਕਰਕੇ ਆਈਏ ਬਾਬਾ ਦੀਪ ਸਿੰਘ ਦੇ ਨਗਰ ਤੇ ਜਿੱਥੇ ਜਨਮ ਸਥਾਨ।
ਤੇ ਤੇ ਹੋ ਸਕਿਆ ਤਾਂ ਨਾਲ ਆਪਾਂ ਵੱਡੀ ਨੂੰ ਵੀ ਲੈ ਜਾਣਾ ਤੇ ਨਾਲ ਆੜੀ ਛੋਟੀ ਨੂੰ ਵੀ।
ਹਾਂ,
ਹੂੰ। ਤੇ ਵਿਚਕਾਰ ਵਾਲੀ ਜਾਊਗੀ ਕਿ ਨਹੀਂ?
ਇਹਨਾਂ ਹੀ ਕਰਾਉਣੇ ਸਾਨੂੰ,
ਪਤਾ ਨਹੀਂ ਹੁਣ ਉਹਦਾ।
ਇਹਨਾਂ ਹੀ ਸਾਨੂੰ ਦਰਸ਼ਨ ਕਰਾਉਣੇ ਕਿ ਹੁਣ ਸਾਨੂੰ ਕੋਈ।
ਮਾਣੀ ਨੇ ਤੇ ਲਿਫਾਫੇ।
ਮਾਣੀ ਦੇ ਲਿਫਾਫੇ ਲੁਫਾਫੇ ਖੜਨੇ, ਉਹ ਬਾਬਾ ਸੰਤਰੇ ਸੰਤਰੇ ਲੁੱਟਦੀ ਹੁੰਦੀ ਪ੍ਰਸ਼ਾਦ ਵੀ ਸ- ਸੰਤਰੇ।
ਚਲੋ ਜੋ ਤੇ ਅਸੀਂ ਕਿਹੜਾ ਉਹ ਧੱਕੇ ਨਾਲ ਜਿੰਨਾ ਵੰਡਦੇ ਆ ਤੇ ਉਹ ਤੇ ਲੈਣਾ ਹੀ ਚਾਹੀਦਾ ਪ੍ਰਸਾਦ ਤਾਂ ਉਹ ਤੇ।
ਸਾਡੇ ਘਰੇ ਬ੍ਰੈਡ ਨਿਕਲਣ, ਬ੍ਰੈਡ ਲੱਗੇ ਨੇ ਨਿਕਲਣ ਹੈ। ਇੱਧਰ ਬਣ ਰਹੀ ਹੈ ਚਾਹ ਤੇ ਬ੍ਰੈਡ ਲੱਗੀ ਸੰਦੀਪ ਕੱਢਣ ਵੇਸਣ ਵਾਲੇ, ਤੇ ਮੈਂ ਵੇਸਣ ਲਿਆਵਾਂ, ਥੋੜਾ ਵੇਸਣ ਘੱਟ ਆ ਹਨਾ।
ਹਾਂ,
ਆਹਾ, ਬਣਨ ਲੱਗ ਪਏ ਵੀ ਬ੍ਰੈਡ ਪਕੌੜੇ। ਪਕੌੜੇ ਨਹੀਂ ਬਣਨੇ, ਇਕੱਲੇ ਬ੍ਰੈਡ ਹੀ। ਹਰਗੁਣ ਵੀ ਆ ਗਈ ਬਾਜ਼ਾਰੋਂ, ਬਾਹਰ ਗਈ ਸੀ ਡੈਡੀ ਨਾਲ। ਚਾਹ ਵੀ ਬਣ ਗਈ ਇੱਧਰ।
ਉਹਨੂੰ ਪੈਂਦੀ ਵੱਡੀ
ਡੈਡੀ ਦੀ ਆਈ ਦੋ ਸੌ ਚੁਹੱਤਰ ਸ਼ੂਗਰ ਤੇ ਗਜਰੇਲੇ ਦੀ ਪਲੇਟ ਹੁਣੇ ਅੱਜ ਚੁੱਕੀ, ਇੱਕ ਮਿੰਟ ਹੋਇਆ, ਤੇ ਫਿਰ ਇਹ ਹੁਣ ਘੰਟੇ ਕੁ ਤੱਕ ਜੇ ਚੈੱਕ ਕਰਨ ਫੇਰ ਤੇ ਫਿਰ ਪੰਜ ਸੌ
ਦੋ ਖਾ
ਖਾਣ ਨੂੰ ਖਾਣ ਨੂੰ ਮੈਂ ਪਲੇਟ ਸੁੱਟ ਦੇਣੀ ਹੈ।
ਪਹੁੰਚਣੀ ਸ਼ੂਗਰ।
ਮੈਨੂੰ ਤੂੰ ਖਾਣ ਪੀਣ ਨਹੀਂ ਦਿੰਦੀ।
ਫੜ ਲਓ ਤੂੰ ਤੂੰ ਫੜ ਲਓ।
ਖਾਂਦੇ ਬਾਊ, ਮੈਂ ਗਜਰੇਲਾ ਖਾਂਦੇ ਡੈਡੀ ਨੂੰ। ਡੈਡੀ ਜੀ ਲਿਆ ਕੇ ਦੇਵਾਂ ਗਜਰੇਲਾ ਹੋਰ ਹੈ ਡੈਡੀ ਜੀ?
ਲਿਆ ਦੇ ਕੇ ਕੀ ਆ
ਫਿਰ ਸੱਤ ਸੌ ਪਹੁੰਚਣੀ ਸ਼ੂਗਰ।
ਜੇ ਮੂੰਹ ਤੇਰਾ ਮੁਰਦਾ ਬੋਲੇ ਕੱਖਣ ਪੜੇ।
ਉਧਰ ਨੂੰ ਨਾ ਹੁਣ ਡਿੱਗ ਜੇ ਕਿਤੇ। ਉਧਰ ਡਿੱਗ।
ਅੱਜ ਰਾਤ ਹਰਗੁਣ ਇੱਥੇ ਪਈ, ਰਾਤ ਇੱਥੇ ਡਿੱਗ ਪਈ ਯਾਰ ਮੰਜੇ ਤੋਂ।
ਕੌਣ ਹੈ? ਚਾਹ ਉਧਰ ਖੜੀ, ਗੱਲਾਂ ਗੱਲਾਂ ਚਾਹ ਪੀ ਗਏ, ਫੇਰ ਇੱਧਰ ਨੂੰ ਆ ਗਏ।
ਤੇ ਹੁਣ ਦੇ ਦੇ ਚਾਹ, ਫਿਰ ਕੀ ਹੋਇਆ, ਦੁੱਧ ਦੇ ਦੂੰਗੇ।
ਚਾਹ ਮੇਰੇ ਜੋਗੀ ਮਹਾਂ ਬਚੀ।
ਹੂੰ ਉਦਾਂ ਦਾ ਦਿਲ ਹੈ ਨਹੀਂ।
ਉਹਨੇ ਵੀ ਪੀਣੀ ਹੈ ਕੰਮ ਵਾਲੀ ਨੇ ਵੀ।
ਲੈ ਬ੍ਰੈਡ ਦੇ ਦੇ ਫਿਰ ਦੋ ਪੀਸ, ਠੀਕ ਆ?
ਲੈ ਲਓ ਯਾਰ ਆਪੇ ਹੀ।
ਹੂੰ ਹਾਂ, ਲੈ ਵੀ ਤਿਆਰ ਹੋ ਜਾਈਏ, ਫਿਰ ਮਿਲਦੇ ਆ ਤੁਹਾਨੂੰ। ਤਿਆਰ ਹੋ ਕੇ ਦੱਸਦੇ ਆ ਆਪਾਂ ਕਿੱਧਰ ਚੱਲੇ ਆ। ਲੈ ਵੀ ਮਿੱਤਰਾ, ਪੈਂਟ ਕੱਲ੍ਹ ਵਾਲੀ ਪਾਲੀ, ਮੈਂ ਕਿਹਾ ਇਹਨੂੰ ਕੀ ਲੱਗ ਗਿਆ, ਚੰਗੀ ਭਲੀ ਤੇ ਹੈਗੀ ਆ। ਤੇ ਦਸਤਾਰ ਆਪਾਂ ਬੰਨ੍ਹ ਲਈ ਆ ਵੀ। ਕਿਵੇਂ ਲੱਗ ਰਹੀ ਦਸਤਾਰ? ਨਾ ਮੇਰੀ ਛੋਟੀ ਜਿਹੀ ਲੜ ਘਟ ਗਿਆ ਸੀ, ਬਿਲਕੁਲ ਲੜ ਇੱਥੇ ਰਹਿ ਗਿਆ। ਇਹ ਫਿਰ ਵੱਖਰੀ ਮੇਰੇ ਕੋਲ ਨਾ ਇੱਕ ਇਹਦੀ ਲੀਰ ਜੀ ਪਈ ਸੀਗੀ, ਉਹ ਇੱਥੇ ਪਿੱਛੇ ਅੜਾ ਕੇ ਤੇ ਸੈਟਲਮੈਂਟ ਜਿਹਾ ਕੀਤਾ, ਲੜ ਵੱਖਰਾ ਲਾਇਆ ਵਾ, ਠੀਕ ਆ। ਪਰ ਪਤਾ ਨਹੀਂ ਲੱਗਦਾ, ਜੱਜਮੈਂਟ ਨਹੀਂ ਹੁੰਦੀ, ਬਿਲਕੁਲ ਵੀ ਪਤਾ ਨਹੀਂ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਬਸ ਇਹ ਆ ਵੀ ਇਹਦੀ ਚੌੜਾਈ ਥੋੜ੍ਹੀ ਜਿਹੀ ਘੱਟ ਹੋਈ ਹੈ, ਪਤਾ ਕਿਉਂ? ਇਹ ਹੈ ਹੀ ਇੰਨਾ ਕਿ ਮਸਾਂ ਇੰਨਾ ਕੁ ਚੌੜਾ ਇਹਦੇ ਅੰਦਰ ਨੂੰ ਇੱਧਰੋਂ ਫੋਲਡ ਕੀਤਾ ਥੋੜ੍ਹਾ ਥੋੜ੍ਹਾ ਇੱਧਰੋਂ, ਨਹੀਂ ਤਾਂ ਉੱਦਾਂ ਮੈਂ ਲੜ ਇੱਥੋਂ ਕੁਝ ਲਿਆਉਂਦਾ ਨਾ, ਥੋੜ੍ਹਾ ਉੱਪਰੋਂ ਲਿਆਉਂਦਾ ਨਾ, ਪਰ ਇਹ ਬਸ ਇੰਨਾ ਕੁ ਚੌੜਾ ਰਿਹਾ, ਪਰ ਜੱਜਮੈਂਟ ਨਹੀਂ ਹੁੰਦੀ, ਠੀਕ ਰਿਹਾ। ਕਰੋ ਚੈੱਕ ਫਿਰ ਮੇਰੀ ਤੇ ਮੇਰੀ ਧੀ ਦੀ ਮੈਚਿੰਗ ਕਿਉਂ ਬਣੀ ਕਿ ਨਹੀਂ ਗੱਲ ਫਿਰ ਪੂਰੀ ਹੈ ਕਿ ਨਹੀਂ ਹਰਗੁਣ? ਚਲੋ ਭੰਗੜਾ ਪਾ ਦਿਓ ਹਰਗੁਣ, ਭੰਗੜਾ ਪਾ ਦਿਓ ਇਸੇ ਖੁਸ਼ੀ 'ਚ। ਆ ਬੱਲੇ, ਚਾ ਬਾਅਦ ਚੋਂ ਇੱਕ ਪਾਪਾ ਦੇ ਹੁਣ ਪਾਰੀ ਵੀ ਕਰ ਦਿਓ, ਇੱਕ ਪਾਪਾ ਦੇ ਪਾਰੀ ਕਰ ਦਿਓ ਹਰਗੁਣ, ਪਾਪਾ ਦੇ ਪਾਰੀ ਕਰ ਦਿਓ ਇੱਧਰ ਆਊਆ। ਖੁਸ਼ ਹੋ ਗਿਆ ਪੁੱਤ ਹੈ ਨਹੀਂ ਕਿਤੇ। ਇਹ ਮੇਰਾ ਹੀਰਾ ਤੇ ਇਹ ਮੇਰਾ ਪੁੱਤ ਆ, ਇਹੋ ਮੇਰਾ ਚੰਦ। ਓਏ ਓਏ ਟੁੱਟ ਗਈ, ਉਹ ਤੋੜ ਰਿੰਗ ਲਾਈਟ ਤੋੜਨ ਲੱਗੀ। ਬਹੁਤ ਸ਼ੈਤਾਨੀ ਕਰਦੀ ਹੁਣ ਤੇ ਇਹ ਕੁੜੀ, ਬਹੁਤ ਸ਼ੈਤਾਨੀ ਕਰਦੀ ਇਹ ਕੁੜੀ ਹੁਣ, ਹੁਣ ਬਹੁਤ ਜ਼ਿਆਦਾ। ਨਹੀਂ ਕਰਦੀ ਸ਼ੈਤਾਨੀ ਨਾ, ਕਹਿੰਦੀ ਮੈਂ ਨਹੀਂ ਸ਼ੈਤਾਨੀ ਕਰਦੀ। ਕਿਉਂ ਨਹੀਂ ਕਰਦੀ? ਕਰਦੀ ਆ। ਮੰਜੇ ਤੇ ਜੇ ਡਿੱਗੀ ਸੱਟ ਕਿੱਥੇ ਲੱਗੀ? ਉਹ ਨਾ ਮ- ਮੰਜੇ ਤੇ ਜੇ ਡਿੱਗੀ ਸੀ ਸੱਟ ਕਿੱਥੇ ਲੱਗੀ? ਲੈ ਵੀ ਤੇਰੀ ਤੇ ਕੋਟੀ ਮੈਂ ਆਪਣਾ ਮੈਚ ਕਰ ਗਈ ਉਹਦੀ ਕੈਪ ਦੇ ਨਾਲ।
ਹੂੰ ਹੱਸਣ।
ਮੇਰੇ ਨਾਲ ਹਰਗੁਣ ਦੀ ਅੱਜ ਪੂਰੀ ਮੈਚਿੰਗ ਆ। ਕਹਿੰਦੀ ਹਰਗੁਣ, ਹਰਗੁਣ ਪੂਰੀ ਮੈਚਿੰਗ ਆ ਨਾ ਪਿਓ ਧੀ ਦੀ।
ਇਹਦਾ ਗਲਾ ਥੋੜਾ ਵੱਡਾ ਵਾ ਹਨਾ।
ਹਾਂ, ਪਰ ਸੋਹਣਾ ਬਹੁਤ ਲੱਗਾ, ਜੱਚ ਗਿਆ ਇਹਨੂੰ। ਲੈ ਵੀ ਬੈਗ ਕਰ ਲਿਆ ਪੈਕ, ਤੇ ਇਹ ਵੀ ਇਹ ਵੀ ਹੁਣ ਤੁਹਾਨੂੰ ਦੱਸ ਦਈਏ ਕਾਹਦੇ ਵਾਸਤੇ ਕੀਤਾ ਆ। ਇਨ ਡੈਡੀ ਹੁਣਾਂ ਨੇ ਨਾ ਦਰਸ਼ਨ ਕਰਨ ਵਾਸਤੇ ਜਾਣਾ ਆ ਗੁਰਦੁਆਰਾ ਸਾਹਿਬ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਡੈਡੀ ਹੁਣਾਂ ਨੇ, ਤੇ ਇਸ ਕਰਕੇ ਆਪਣਾ ਬੈਗ ਜਿਹੜਾ ਪੈਕ ਕੀਤਾ ਹੈ। ਆਪਾਂ ਦੋ ਕੁ ਦਿਨ ਰਵਾਂਗੇ ਕਿ ਨਹੀਂ?
ਜ਼ਰੂਰ ਜੀ, ਜ਼ਰੂਰ।
ਡੈਡੀ ਹੁਣੀ ਨਹੀਂ ਕਦੀ ਵੀ ਰਹੇ ਮੇਰੇ ਸਹੁਰੇ ਵੈਸੇ। ਡੈਡੀ ਹੁਣੀ ਇੱਕ ਇੱਕੋ ਵਾਰੀ ਰਹੇ ਹਨਾ, ਇੱਕ ਵਾਰੀ ਰਹੇ ਨਾ ਆ, ਦੋ ਵਾਰੀ ਹਾਂ, ਪਰ ਦੋ ਰਾਤਾਂ ਨਹੀਂ ਰਹੇ, ਇੱਕ ਇੱਕ ਰਾਤ ਹੀ ਰਹਿੰਦੇ ਰਹੇ।
ਦੋ ਵਾਰੀ। ਆਹੋ, ਦੋ ਵਾਰੀ ਮਤਲਬ ਰਹੇ ਆ।
ਹਾਂ, ਰਹੇ ਦੋ ਵਾਰੀ ਉੱਦਾਂ। ਮੰਮੀ ਨੇ ਅੱਜ ਮੈਡੀਸਨ ਲੈ ਕੇ ਆਏ ਤੇ ਉਹਨੇ ਨੇ ਲਿਫਾਫਾ ਜਿਹੜਾ ਨਹੀਂ ਕਾਗਜ਼ ਦਾ ਸੀਗਾ, ਉਹਨੇ ਕੁਤਰ ਕਾਤਰ ਕੇ ਸੁੱਟਤਾ। ਕਾਗਜ਼ ਦਾ ਲਿਫਾਫਾ ਸੀ, ਆਹ ਸੁੱਟਤਾ ਉਹ ਪਿਆ ਨੀ।
ਇਹਦੇ ਤੇ ਪਤਾ ਨਹੀਂ ਕੀ ਫੜਿਆ ਹੋਣਾ, ਖਿੱਚ ਕੇ ਮਾਰਿਆ ਉਹਨੇ।
ਆਏ ਨਹੀਂ ਕਿਤੇ ਨਹੀਂ। ਚਲੋ ਚਲੋ, ਫੜਾਉਣ ਦੀ ਪਿਆ ਮੰਮੀ, ਚੁੱਕ ਦੇ ਇੱਥੋਂ ਖਲਾਰਾ।
ਉਹ ਡੈਡੀ ਦਾ ਕੋਈ ਕੰਮ ਕਰਨ ਦੇ।
ਕੀ ਪਾਠ ਕਰਨੇ ਪਾਠ?
ਨਹੀਂ, ਨਾਲ ਹੀ।
ਹੱਥ ਸੇਕ ਦੋ, ਹੱਥ ਸੇਕੋ, ਹੱਥ ਸੇਕੋ।
ਦਵਾਈ ਕੱਢ ਲਈ।
ਮੰਮੀ ਨੂੰ ਪਾਵੇ।
ਵਾਹ ਵਾਹ, ਸ਼ਾਬਾਸ਼।
ਹਰਗੁਣ, ਹੱਥ ਕਿੱਥੇ ਸੇਕੀਦੇ ਆ? ਕਿੱਥੇ ਸੇਕਣੇ ਹੱਥ?
ਹੱਥ ਸੇਕੋ, ਚਲੋ ਹੀਟਰ ਲੱਗ ਜਾਗਾ, ਹੱਥ ਸੇਕੋ।
ਹੀਟਰ ਲੱਗ ਜਾਓ, ਹੱਥ ਸੇਕੋ।
ਆ ਉਧਰ ਆਓ, ਹੀਟਰ ਲੱਗ ਜਾ ਕੇ ਜਾਓ, ਹੱਥ ਸੇਕ ਆਓ ਉਧਰ, ਜਾਓ ਉਧਰ,
ਕੱਲ ਕੁੜੀ ਜਿਹੜੀ ਟੱਕਰੀ, ਉਹਨੂੰ ਵੀ ਇੰਜ ਕਰਕੇ ਦੱਸਦੀ ਆਂਦੀ ਹੱਥ।
ਹੱਥ ਸੇਕੋ, ਹੱਥ ਸੇਕੋ, ਚਲੋ।
ਹਰਗੁਣ, ਮੇਰੀ ਗੱਲ ਸੁਣ, ਉਹ ਤੇ ਸੇਕੋ।
ਆਏ ਨਹੀਂ ਕਿਤੇ ਨਹੀਂ ਕਿਤੇ, ਬਹੁਤ ਪਿਆਰੀ ਲੱਗਦੀ। ਲੈ ਮੈਂ ਫੜਦਾ, ਮੰਮੀ ਛੱਡ ਦੂੰ ਮੈਂ।
ਹਾਂ, ਜਿਹਦਾ ਮੋਬਾਈਲ।
ਆਹੋ ਆ ਫੜ ਲਓ, ਸੱਚ ਦਾ ਮੋਬਾਈਲ ਆ, ਫੜ ਦੋ, ਫੜ ਦੋ ਮੋਬਾਈਲ। ਚਲੋ ਚੱਲ ਗਏ। ਆ ਮੋਟਰਸਾਈਕਲ ਅੰਦਰ ਕਰਨਾ ਸੱਚ ਜੇ, ਕੋਈ ਨਹੀਂ ਕਰ ਦਿੰਨੇ ਵੀ। ਚਲੋ ਜੀ, ਵੇਖਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਦਸ਼ਮੇਸ਼ ਪਿਤਾ ਮੇਰ ਬਾਬਾ ਜੀ।
ਇਹ ਤੇ ਹੁਣ ਫੈਮਿਲੀ ਆਪਣੀ ਰੈਡੀ ਆ, ਚੱਲੇ ਆਪਾਂ, ਤੁਰਨ ਲੱਗੇ ਆ ਘਰੋਂ। ਤੇ ਸਾਢੇ ਛੇ ਹੋ ਗਏ ਨੇ, ਸਾਢੇ ਛੇ ਤੋਂ ਉੱਪਰ ਹੀ ਹੋ ਗਿਆ ਟਾਈਮ ਸਗੋਂ। ਤੇ ਤੁਰਨ ਲੱਗੇ, ਚੱਲ ਗਏ ਹੁਣ, ਚੱਲ ਗਏ।
ਸੋ ਸੋ
ਤੇ ਸਾਡੇ ਰਾਤ ਰਹਿਣ ਲਵਲੀ ਹੁਣਾਂ ਨੇ ਆ ਜਾਣਾ, ਉਹਨਾਂ ਨੇ ਚਾਬੀ ਦੇ ਜਾਣੀ ਆ ਰਾਹ ਜਾਂਦੇ ਹੋਏ। ਹਾਂਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਹ ਉੱਪਰੋਂ ਲੈ ਵੇਖਣ ਰਾਜੂ, ਇਹਨਾਂ ਨੂੰ ਚਾਬੀ ਦੇ ਜਾਂਦੇ ਇੱਥੇ। ਆਹ ਵੇਖਿਆ ਜੀ, ਹੈਲੋ, ਮੈਂ ਕਿਹਾ ਕਿ ਨਹੀਂ ਤਿੰਨ ਹਾਰਨ ਵੱਜੇ ਤਾਂ ਉਹਨਾਂ ਨੇ ਸੁਣ ਲੈਣਾ। ਆ- ਆਪਾਂ ਬਸ ਰੱਖਿਆ ਵੀ ਤਿੰਨ, ਵੇਖ ਲੈ ਮੈਂ ਅੱਜ ਤਿੰਨ ਹਾਰਨ ਮਾਰੇ ਨੇ, ਪਤਾ ਲੱਗ ਗਿਆ ਨਾ।
ਹਾਂਜੀ, ਆਜੋ।
ਨਹੀਂ ਬਾਬਾ, ਹੁਣ ਜਾਣਾ ਛੇਤੀ ਬਾਊ।
ਕਿਉਂ?
ਨਹੀਂ ਹੁਣ ਛੇਤੀ ਜਾਣਾ, ਹਨੇਰਾ ਵੇ ਕਿੰਨਾ ਹੋ ਗਿਆ।
ਹਰਗੁਣ।
ਚਾਬੀ ਆਪਾਂ ਦੇਤੀ ਰਾਜੂ ਸੇਠ ਨੂੰ ਹੁਣ, ਤੇ ਸਾਡੇ ਘਰ ਦਾ ਧਿਆਨ ਰੱਖਣਾ ਤੁਸੀਂ। ਮੈਂ ਦੁੱਧ ਜਿਹੜਾ ਇੱਥੇ ਛੱਡ ਜੀਏ ਵੀ, ਕਿਉਂਕਿ ਇਹ ਹਾਂ ਲਵਲੀ ਹੁਣ ਪੀ ਪਾ ਲੈਣਗੇ, ਕਿਉਂਕਿ ਉਦਾਂ ਖਰਾਬ ਹੋ ਜਾਣਾ ਕਿ ਨਹੀਂ ਡੈਡੀ?
ਆਹੋ, ਬਿਲਕੁਲ ਸਿਆਣੀ ਗੱਲ।
ਆਪਾਂ ਪਹਿਲਾਂ ਜਾਣਾ ਆ ਮਾਸੀ ਜੀ ਹੁਣਾਂ ਵੱਲ। ਮੰਮੀ ਜੀ ਦਾ ਬੜਾ ਦਿਲ ਕਰਨ ਡਿਆ ਸੀਗਾ, ਨਾਲੇ ਠੀਕ ਨਹੀਂ, ਆਖਿਆ ਚਲੋ ਮਨ ਹੋਰ ਹੋ ਜਾਏਗਾ, ਮਾਸੀ ਨਾਲ ਮਿਲਾ ਲਿਆਉਂਦੇ। ਵੱਡੀ ਮਾਸੀ ਵੱਲ ਜਾਣਾ ਆ ਤੇ ਉਸ ਤੋਂ ਬਾਅਦ ਵਿੱਚ ਜਾਵਾਂਗੇ ਵੱਡੇ ਦੀਦੀ ਵੱਲ, ਉਹਨਾਂ ਵੱਲ ਰਾਤ ਰੁਕਾਂਗੇ। ਉਸ ਤੋਂ ਬਾਅਦ ਡੈਡੀ ਹੁਣਾਂ ਸਵੇਰੇ ਜਾਣਾ ਹੈ ਆਪਣਾ ਦਰਸ਼ਨ ਕਰਨ ਵਾਸਤੇ ਨਗਰ ਕੀਰਤਨ ਦੇ ਨਾਲ। ਤੇ ਫਿਲਹਾਲ ਆਪਾਂ ਟੋਲ ਪਲਾਜ਼ਾ ਪਹੁੰਚ ਗਏ ਹਾਂ ਵੀ, ਅੰਮ੍ਰਿਤਸਰ ਰੋਡ ਤੇ ਪਹੁੰਚ ਗਏ ਆਪਾਂ। ਇੱਧਰ ਗੋਲਡਨ ਗੇਟ, ਹੁਣ ਇੱਥੇ ਰੈੱਡ ਲਾਈਟ ਹੋਈ ਆ।
ਠੀਕ ਹੈ, ਤੇ ਦਾਗੀ ਸਾਗੀ ਜ਼ਿਆਦਾ ਖਰਾਬ ਨਾ ਪਾਇਓ।
ਰੇਟ ਵੀ ਠੀਕ ਹੈ ਸੌਦਾ ਵੀ। ਲਓ ਜੀ, ਇੱਥੇ ਲੈਣ ਲੱਗਾ ਫਰੂਟ ਥੋੜਾ ਜਿਹਾ
ਹੁਣ ਤੁਹਾਡੇ ਤੇ ਹੀ ਆ ਜੋ ਡਿਪੈਂਡ ਕਰਦਾ।
ਹੈ। ਸ਼ਾਬਾਸ਼। ਇਹ ਕਿੱਥੇ ਕਿ ਆਪਾਂ ਪਹੁੰਚ ਗਏ ਆ ਭਲਾ? ਇਹ ਪਹੁੰਚ ਗਏ ਆ ਆਪਾਂ ਸੁਲਤਾਨਵਿੰਡ ਰੋਡ ਤੇ।
ਸੁਲਤਾਨ ਰੋਡ।
ਉਹ ਅੱਗੇ ਨਾ ਜਿਹੜੀ ਕੀ ਇਹਨੂੰ ਕਹਿੰਦੇ ਆ ਅ, ਮੁਸਲਮਾਨਾਂ ਦੀਆਂ ਉਹ ਕਬਰਾਂ ਅੱਗੇ ਨਾ।
ਕਮਰਾ ਹੂੰ
ਹਾਂ, ਆਪਾਂ ਖਣੀ ਇਹੋ ਗਲੀ ਮੁੜਨਾ ਵਾ। ਨਹੀਂ ਨਹੀਂ, ਗਾਂਹ ਹੀ ਗਾਂਹ ਜਾਣਾ ਜੇ, ਅੱਗੇ ਜਾਣਾ ਜੇ।
ਨਹੀਂ, ਇਹ ਤੇ ਆ ਸੁੱਕਾ ਤਲਾਅ ਮੰਦਰ ਆ।
ਹਾਂ ਹਾਂ ਹਾਂ, ਆਹੋ ਇਹ ਤੇ ਆ ਆ ਮੰਦਰ ਮੰਦਰ ਹਾਂ ਇਹ।
ਬਸ ਜੀ, ਧੰਨਵਾਦ। ਹੋਰ ਤੁਹਾਡੀ ਮਰਜ਼ੀ ਆ ਜੀ, ਜੋ ਮਰਜ਼ੀ ਖਵਾਈ ਜਾਓ।
ਇਹ ਮੇਰੇ ਮਾਸੀ ਜੀ ਦਾ ਘਰ ਆ। ਡੈਡੀ ਬਹੁਤਾ ਕਾਲਾ ਲੈ ਵੀ।
ਰਹਿੰਦੇ ਅਸੀਂ ਵਿੱਚੇ ਰਹਿੰਦੇ ਆਪੇ ਬੋਲਣ ਲਗਾਓ।
ਆਪੇ ਆ ਜਾਊ।
ਆਹੋ।
ਹਾਂ, ਮੰਮੀ ਕਹਿੰਦੀ ਮੇਰਾ ਟਾਵਰ ਖਰਾਬ ਹੁੰਦਾ ਤੇ ਆ ਗਾਂ ਡੈਡੀ ਪਹਿਲਾਂ ਚਲ ਗਿਆ। ਦੱਸ ਕਹਿੰਦੀ ਮੰਮੀ, ਆਹ, ਮੰਮੀ ਕਹਿੰਦੀ ਜਾਣ ਦੇਗਾ, ਆਪੇ ਵਾਪਸ ਆਊ। ਬਸ ਚਲੋ ਆ ਜਾਓ ਮੰਮੀ, ਜਾਓ। ਮੰਮੀ ਕਹਿੰਦੀ ਜਾਓ ਨਾ, ਰੁਕ ਜਾ ਯਾਰ। ਇੱਕ ਉਹ ਗੱਲ ਸੁਣ ਲਓ, ਮੰਮੀ ਦੀ ਆਵਾਜ਼ਾਂ ਮਾਰਨੀ। ਇੱਕ ਮਿੰਟ ਵੇਖੀ, ਦੁਆਲੇ ਕਰਾਵਾਂ, ਇੱਕ ਮਿੰਟ ਵੇਖੀ। ਮੰਮੀ ਕਹਿੰਦੀ ਵੀ ਕਾਰ ਚ ਬਹੋ ਵੀ। ਲੈ ਸਹੀ ਗੱਲ ਆ।
ਆ ਜਾਓ।
ਕਹਿੰਦੇ ਮੈਨੂੰ ਤਾਰ ਹੱਥ ਫੜ ਕੇ ਐਵੇਂ ਕੜੋ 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 ਕਰਦੀ ਰਹਿੰਦੀ ਹੈ। ਲੈ ਓਕੇ, ਚਲੋ ਗੱਡੀ ਤੇ ਲੋਕ ਕਰ ਲਈਏ। ਚਲੋ ਜੀ, ਤੁਰ ਪੋ ਤੁਰ ਪੋ। ਚਲੋ ਖੜਕਾਓ ਬੂਆ। ਇਹ ਮਾਸੀ ਜੀ ਦਾ ਘਰ।
ਮੈਂ ਕਿਹਾ ਚਲੋ।
ਲੰਘ ਜਾਓ, ਦਰਵਾਜ਼ਾ ਖੁੱਲਾ ਹੀ ਆ। ਲੰਘ ਡੈਡੀ ਜੀ ਕੀ ਕਾਂਡੇ ਚ ਲੰਘਦੇ ਨੀ?
ਆ ਬੈਲ ਮਾਰੋ, ਬੈਲ ਮਾਰੋ।
ਲੰਘੋ ਯਾਰ, ਦਰਵਾਜ਼ਾ ਪਰ ਰੱਖੋ।
ਆ ਗਏ ਮਾਸੀ।
ਬੈਲ ਨਹੀਂ ਮਾਰਦੇ ਡੈਡੀ, ਇਹਨੇ ਸਾੜ ਦੇਣੀ ਮੰਮੀ ਨੇ ਬੈਲ ਉਹਨਾਂ ਖਾਣਾ।
ਮਾਂ ਦੀ ਆ ਗਏ ਆ ਗਏ।
ਸਟਾਰਟ ਚੱਲ ਪਏ ਆ, ਸਿੱਧੇ ਹੀ ਯਾਰ ਰੱਖੋ ਸਿੱਧੇ ਹੀ।
ਹੂੰ।
ਚੱਲ ਪਏ ਆਪਾਂ ਹੁਣ, ਹੁਣ ਜਾਵਾਂਗੇ ਵੱਡੀ ਦੀਦੀ ਵੱਲ। ਮਾਸੀ ਵੱਲੋਂ ਆਪਾਂ ਹੋ ਆਏ ਆ ਹੁਣ ਤੇ ਦੀਦੀ ਹੁਣ ਵੀ ਡਿੱਕਣ ਡਏ ਨੇ।
ਮਾਸੀ ਹੋਵੇ ਤੇ ਆਂਦੇ ਭੱਖਾਂ ਕਰਦੀ ਹੋਣੀ ਆ।
ਵਧਾਈ ਉਹਨੂੰ ਚਾਹੀਦੀ ਆ ਨੂੰ ਐਵੇਂ ਨੂੰ ਚੱਲ ਜੇ ਪਰੌਂਠੇ ਲਾ ਕੇ
ਲੈ ਵੀ ਆ ਮਾਰਤਾ ਤਾਲਾ, ਆ ਤਾਲਾ ਮਾਰਤਾ, ਮਾੜੇ ਹਾਲ ਆ। ਬਸ ਚਲੋ ਚੱਲੀਏ ਬਟਾਲੇ, ਚਲੋ ਬੈਠੋ।
ਜਾਣਾ ਪੈਣਾ ਉਹਨੂੰ ਸਵੇਰ ਦਾ।
ਆਵੇ ਘਰੇ ਘਰੇ ਸਾਨੂੰ ਸੱਦ ਕੇ ਤੇ ਆਪ ਬਾਹਰ ਹੋ ਜਾ। ਕਮਾਲ ਹੋ ਗਈ ਵੈਸੇ, ਤੁਸੀਂ ਬੇਇੱਜ਼ਤੀ ਕਰਾਤੀ ਡੈਡੀ ਕੋਲੋਂ, ਮੇਰੇ ਕੋਲੋਂ ਤੁਸੀਂ ਕਰਾਤੀ ਬੇਇੱਜ਼ਤੀ। ਡੈਡੀ ਕਹਿੰਦੇ ਆ ਭੱਜ ਗਈ ਨਹੀਂ ਲੈ, ਔਰ ਜਾਮ ਜੂਮ ਕੋਈ ਨਹੀਂ
ਯਾਰ ਜਾਮ ਲੱਗਾ ਸੀ ਰਸਤੇ 'ਚ।
ਤਾਂ ਹੁੰਦੀ ਤੇ ਮੈਂ ਆਉਂਦੀ ਨਾ ਤੇ।
ਲੱਗਾ। ਹੋਰ ਕੀ ਭਰਾਵਾ, ਬੇਇੱਜ਼ਤੀ ਕਰਾਤੀ ਹੈ ਕਿ ਹੋਰ ਕੀ। ਬਸ ਹੁਣ ਤੁਸੀਂ ਕਹਿੰਦੀ ਨਾਨਾ ਸਤਿ ਸ਼੍ਰੀ ਅਕਾਲ ਦਾਦਾ। ਲੈ ਮਹਾਂ ਹੀ ਪਹੁੰਚੇ ਹੀ। ਆ ਜਾ ਹੁਣ।
ਕਿੱਥੇ ਕਸੂ
ਡੈਡੀ ਭਲਾ ਕੀ ਕਹਿਣ ਡੇ? ਡੈਡੀ ਕਹਿੰਦੇ ਬਸ ਸਾਲੀ ਤੇਰੀ ਤਾਂ ਹੁਣ ਸੁੱਟ ਗਈ, ਵੇਖਿਆ ਹੁਣ।
ਮੈਂ ਕਿਹਾ ਉਹ ਜਿੰਦੇ ਵੱਜ ਗਏ। ਮੈਂ ਕਿਹਾ ਵੇਖ ਲਓ ਜਿੰਦਰਾ ਵੱਜਾ ਹੀ ਤੇ ਪਤਾ ਹੀ ਅਸੀਂ ਦੱਸ ਉਹਨੂੰ ਸਵੇਰ ਦਾ ਪਤਾ ਹੀ ਆਉਣਾ ਸੀ ਤੇ ਜਿੰਦਰਾ
ਹਾਂ
ਲੈ ਵੀ
ਇਹ ਭੱਜ ਗਈ,
ਮਾਰ ਕੇ ਚੱਲ ਗਏ।
ਏਦਾਂ ਹੋ ਸਕਦਾ ਵਾ ਕਿ ਤੁਹਾਡੇ ਆਉਣ ਤੇ ਜਿੰਦਰੇ ਵੱਜ ਜਾਣ?
ਕਹਿੰਦੇ ਆਉਣ ਲੱਗੇ, ਮੈਂ ਭੱਜਾ ਫਟਾਫਟ।
ਨਹੀਂ, ਮੈਂ ਕਿਹਾ ਵੀ ਸਵੇਰ
ਤੁਸੀਂ ਤੇ ਤੋੜ ਕੇ ਵੀ ਲੰਘ ਸਕਦੇ, ਤੁਹਾਡੀ ਤੇ ਇੰਨੀ ਇਜਾਜ਼ਤ ਦਿੱਤੀ ਤਾਂ।
ਨਹੀਂ, ਮੈਂ ਕਿਹਾ ਉਹ ਵੱਜਿਆ ਹੀ ਤੇ ਉਹ ਪਹਿਲੇ ਕਿੱਥੇ ਚੱਲ ਗਏ।
ਲਓ ਕਰਦੇ ਗੱਡੀ
ਨਹੀਂ ਨਹੀਂ, ਮੈਂ ਇਹਨੂੰ ਪਹਿਲਾਂ ਕਿਹਾ ਸੀ, ਕਹਿੰਦਾ ਪੰਜ ਮਿੰਟ।
ਬਾਰੀ, ਲੱਗਦਾ ਕੋਈ ਵੱਜੀ ਨਹੀਂ ਹੈ ਗੱਡੀ, ਲੋਕ ਨਹੀਂ ਹੋਣ ਡਈ। ਹੁਣ ਹੋਈ ਹੈ, ਪਤਾ ਨਹੀਂ ਵਿੱਚੋਂ ਇਹ ਕੀ ਹੈ, ਸੁੱਚ ਨੇ ਕੰਮ ਨਹੀਂ ਕੀਤਾ।
ਕੀ ਗੱਲ?
ਇਹ ਇਹ ਨਾ ਕੱਲ ਮੰਜੇ ਤੋਂ ਥੱਲੇ ਕੜੱਪ ਕਰਦੀ ਡਿੱਗੀ ਮੰਜੇ ਤੋਂ।
ਬਹੁਤ ਪਹਿਲਾਂ ਪਾਣੀ ਫੇਰਦਾ
ਆਹੋ।
ਕਹਿੰਦੀ ਦੀ ਦੱਸਣ ਦੇ
ਤੈਨੂੰ।
ਲੈ, ਨਾ ਨਾ ਘੜੀ ਕੁ ਰੋਈ, ਅੱਖਾਂ
ਮੈਂ ਨਹੀਂ ਪੀਣਾ ਇਹ।
ਸ਼ਰਾਰਤਾਂ ਬੜੀਆਂ ਕਰਦੇ,
ਬੰਦ ਅੱਖਾਂ ਬੰਦ ਰੋਈ ਜਾਂਦੀ ਸੀ, ਅੱਖਾਂ ਬੰਦ ਕਰਕੇ।
ਇਹ ਭਰਾਵਾ ਡਿੱਗ ਪਈ ਕੱਲ ਤੇ ਸਾਨੂੰ ਪਤਾ ਨਹੀਂ ਵਿੱਚੋਂ ਹੀ।
ਸ਼ਰਾਰਤਾਂ ਬੜੀਆਂ ਕਰਦੀ ਉੱਥੇ।
ਮੁੜ ਕੇ ਮੁੜ ਕੇ ਭਾਜੀ ਉਹ ਮੰਮੀ ਮੰਮੀ ਨੇ ਭਰਾਵਾ ਬੜੀ ਟੈਨਸ਼ਨ ਲੈ ਲਈ, ਦੋ ਮਿੰਟ ਨਹੀਂ ਪਏ, ਮੰਮੀ ਦਾ ਬੀਪੀ ਬੜਾ ਵੱਧ ਗਿਆ ਕਿ
ਰੋਂਦੀ ਦਾ ਪਤਾ ਲੱਗਾ ਵੀ। ਨਹੀਂ ਕਿਹਾ ਵੀ ਐਵੇਂ ਫਿਕਰ ਕਰਨਗੇ। ਕਹਿੰਦੀ ਮੈਨੂੰ ਝਟਕੇ ਜਿਹੇ ਲੱਗੇ ਤੇ ਮੈਂ ਕਿਹਾ ਮੇਰੀ ਧੀ ਨੂੰ ਮੇਰੀ ਜਾਨ ਹੀ ਇਹ ਸੀ
ਸਾਰੀ ਰਾਤ ਹੀ ਮੁੜ ਕੇ ਭਰਾਵਾ ਇਦਾਂ ਲੰਘੀ।
ਬਿਲਕੁਲ।
ਤੇ ਕਹਿੰਦੀ ਵੀ ਇਹਨੂੰ ਇਦਾਂ ਤੇ ਮੈਂ
ਉਹ ਹੁਣ ਵੀ ਹੁਣ ਵੀ ਕਹਿੰਦਾ ਬਹਿਸ ਦੀ ਟੇਕੇ।
ਉਹਨੂੰ ਆਦਤ ਪਈ ਵੀ ਰਾਤ ਨੂੰ ਉਹਨੇ ਮੇਰੇ ਕੋਲ ਹੀ ਆਉਣਾ।
ਚਲ ਆ ਇਧਰ ਆ।
ਉਹ ਪਤਾ ਚੱਕਰ ਪਤਾ ਕੀ ਹੋਇਆ ਭਾਈ, ਮੈਂ ਤੁਹਾਨੂੰ ਕਾਰਨ ਦੱਸਦਾ ਨਾ। ਡਿੱਗੀ ਪਤਾ ਕਿੱਦਾਂ, ਆਪਾਂ ਇੱਧਰ ਮੰਮੀ ਡੈਡੀ ਜੀ ਸੁੱਤੇ ਹੁੰਦੇ ਤੇ ਇੱਧਰ ਮੰਜਾ ਨਹੀਂ ਜਿੱਦਾਂ ਲਾਇਆ ਹੁੰਦਾ ਆਪਾਂ, ਤੇ ਇਹ ਮੁੜ ਕੇ ਇਹਨੂੰ ਹੀ ਹੁੰਦਾ ਆ ਵੀ ਜਦੋਂ ਉੱਠਦੀ ਨਾ ਭਾਜੀ, ਇੱਧਰੋਂ ਭੱਜ ਕੇ ਸਾਡੇ ਮੰਜੇ ਤੇ ਆਉਂਦੀ ਆ।
ਹੋਰ ਕਿਤੇ ਨਹੀਂ ਜਾਣਾ।
ਅੱਛਾ,
ਇਹਨੂੰ ਸਵਾਤ ਅਸੀਂ ਮਗਰਲੇ ਕਮਰੇ 'ਚ ਡੈਡੀ ਹੁਣਾਂ ਦਾ। ਮੈਂ ਇਹਨੂੰ ਪਹਿਲਾਂ ਕਹਤਾ, ਮੈਂ ਕਿਹਾ ਅੱਜ ਕੁੜੀ, ਮੈਂ ਪਹਿਲਾਂ ਹੀ ਸੰਦੀਪ ਨੂੰ ਕਹਤਾ, ਮੈਂ ਕਿਹਾ ਅੱਜ ਕੁੜੀ ਡਿੱਗੂਗੀ ਯਾਰ, ਮੈਂ ਕਿਹਾ ਮੈਨੂੰ ਲੱਗਣ ਡਿਆ ਵੀ ਡਿੱਗੂਗੀ।
ਉਹਨੂੰ ਭੁਲੇਖਾ ਪੈ ਗਿਆ ਨਾ।
ਉਹੋ ਹੀ ਗੱਲ ਹੋਈ ਭਰਾ, ਮੈਂ ਕਿਹਾ ਇਹ ਆ ਗਈ ਮਿੰਟੋ ਮਿੰਟੀ ਆਈ ਦੌੜੀ ਥੱਲੇ ਜਾ ਪਈ।
ਇਹਨੂੰ ਨੇ ਅਨਸਾਰ ਆਉਂਦੀ ਦੋ ਤਿੰਨ ਵਜੇ, ਦੋ ਤਿੰਨ ਵਜੇ ਡਿੱਗੀ ਆ ਫਿਰ।
ਮੈਂ ਕਈ ਵਲੌਗ 'ਚ ਵੇਖਿਆ ਨਾ, ਇਹ ਕੀ ਕਰਦੇ, ਇਧਰੋਂ ਬੈੱਡ ਤੋਂ ਇੱਧਰ ਨੂੰ ਆ ਜਾਂਦੀ ਵੀ
ਆਹ
ਹਾਂ
ਇੱਥੇ ਲਾਗੇ ਸੁੱਤੇ ਨੇ,
ਆਹ ਨਹੀਂ, ਇਹ ਨਹੀਂ,
ਲਾਗੇ ਸੁੱਤੇ ਇਦਾਂ ਹੀ ਨਾ,
ਤੇ ਰਾਤੀ ਵੀ ਇਹਨੂੰ ਭੁਲੇਖਾ ਪੈ ਗਿਆ ਨਾ।
ਇਹਨੂੰ ਭੁਲੇਖਾ ਪਿਆ, ਭੱਜੀ ਆਈ ਤੇ ਇਹ
ਰਾਤੀ ਇਹਨੂੰ ਭੁਲੇਖਾ ਪੈ ਗਿਆ, ਭੱਜੀ ਆਈ ਥੱਲੇ ਜਾ ਪਈ।
ਓ
ਬਸ ਡਿੱਗ ਪਈ ਤੇ ਮੱਥਾ ਹੀ
ਮੈਨੂੰ ਨਾ ਅੱਗੇ ਵੀ ਨਾ ਮਾੜਾ ਮਾੜਾ ਲੱਗਦਾ ਸੀ ਵੀ ਡਿੱਗ ਨਾ ਪਵੇ, ਉਹ ਫਿਰ ਉਹੋ ਹੀ ਕੰਮ ਹੋ ਗਿਆ, ਡਿੱਗ ਪਈ।
ਮਾਮਾ ਪਾਣੀ ਪੀਣਾ ਇਹਨੇ। ਕੌਣ ਪਿਆਏਗਾ ਇਹਨੂੰ ਪਾਣੀ?
ਐਂਜਲ ਤਾ ਪਾਓ ਤਾ
ਮੈਂ ਥੰਬਨੇਲ ਵੇਖਿਆ ਸੀਗਾ ਕਿੰਨੀ ਦੇਰ
ਸਾਰਿਆਂ ਤੋਂ ਵਧੀਆ ਫੋਟੋ ਭਲਾ ਕਿੰਨਾ ਦੀ ਆਈ ਹੈ?
ਇਹਨਾਂ ਦੀ।
ਲਮਕੇ ਹੋਏ ਜਿਸ ਤਰ੍ਹਾਂ।
ਧੁੱਦੀਆਂ ਨਾ ਹੀ ਧੁੱਦੀਆਂ
ਮੈਂ ਨੀ ਧੁੱਦੀਆਂ ਲੈ ਕੇ ਆਉਣਾ।
ਬੜਾ ਸਵਿਆ ਲੈ ਵੀ ਵੇਲੇ।
ਮੈਂ ਤੇ ਫੋਤੀ ਤਾਂ ਪਿਉਣੀ।
ਤੁਸੀਂ ਤੁਸੀਂ ਇੱਕ ਗੱਲ ਵੇਖੀ, ਸਭ ਨਾਲੋਂ ਵਧੀਆ ਐਕਟਿੰਗ ਭਾਜੀ ਦੀ ਤੇ ਕਿਰਨ ਦੀ ਰਹੀ ਨਾ, ਉਹ ਬੜੀ ਘੈਂਟ ਐਕਟਿੰਗ ਕੀਤੀ ਲਾ।
ਹਾਂ।
ਜਿਆਦਾ ਸੀਨ ਹੀ ਉਹਨਾਂ ਦੇ ਸਾਡੇ ਘੱਟ ਹੀ ਨਾ।
ਹੂੰ ਸਹੀ ਗੱਲ ਹੈ।
ਹਾਂ।
ਸੰਦੀਪ ਦਾ ਚਾਹ ਚੂ ਫੜਾਉਂਦੇ ਆ ਬਾਹਰ, ਟਾਈਮ ਲੰਘ ਗਿਆ ਵਾ ਬਾਈ।
ਹਾਂ।
ਉਹ ਰੱਬ ਸਭੀ ਚਾਹ ਬਣੀ ਸੀਗੀ ਪਹਿਲਾਂ ਹੀ।
ਇਹ ਇਹ ਵੀ ਕਹਿੰਦੀ, ਇਹ ਵੀ ਆਂਦੀ ਧੁੱਦੀਆਂ ਧੁੱਦੀਆਂ ਨਹੀਂ।
ਆਹੋ।
ਮੈਂ ਵੀ ਉਹੀ ਕਹਿੰਦੀ, ਮੈਂ ਧੁੱਦੀਆਂ ਨਹੀਂ, ਮੈਂ ਫੋਤੀ ਚਾਹ ਪਿਉਣੀ।
ਕਹਿੰਦੀ ਮੈਂ ਘਰ ਕੱਲੀ ਆ, ਹੈ ਨੀ ਤੁਦੀਆਂ ਧੋਤੀਆਂ।
ਹਾਂ, ਬੜਾ ਸ ਇੱਕ ਵੇਖਿਆ
ਆਹੋ।
ਘਰ ਕੋਈ ਨਹੀਂ, ਮੈਂ ਕਿੱਥੇ ਲਿਆਵਾਂ?
ਕਹਿੰਦਾ ਕਹਿੰਦਾ ਉਹ ਮੇਰੀ ਦਿੱਤੀ ਕਿੱਥੇ, ਮੈਨੂੰ ਪਲੈਥਲ ਪੈ ਗਿਆ, ਮੈਨੂੰ ਪਲੈਥਲ ਪੈ ਗਿਆ।
ਕਹਿੰਦਾ ਟੈਂ ਟੈਂ।
ਕਹਿੰਦਾ, ਇੱਕ ਵੇਖਿਆ ਮੈਂ ਕਹਿੰਦਾ ਆ ਪਲੈਥਲ ਪੈਦਾ ਪਿਆ।
ਹਾਂ। ਆਹੋ।
ਹੁਣ ਚੱਲੇ ਆ ਉਧਰ ਡੈਡੀ ਹੁਣਾਂ ਵੱਲ, ਥੋੜਾ ਉਧਰ ਕੰਮ ਆ ਡੈਡੀ ਜੀ ਹੁਣਾਂ ਨੂੰ ਤੇ ਮੰਮੀ ਹੁਣਾਂ ਨੂੰ।
ਉਹ ਬੋਤਲ ਬਾਤਲ ਫੜੋ ਫਿਰ, ਇਹਨੂੰ ਫੜੋ।
ਤੇ ਇੱਕ ਬੜੀ ਮਾੜੀ ਗੱਲ ਹੋਈ, ਕਹਿੰਦੇ ਡੈਡੀ ਜੀ ਹੁਣਾਂ ਦੀ ਦੁਕਾਨ ਤੇ ਉੱਥੇ ਚੋਰੀ ਹੋ ਗਈ, ਸਮਾਨ ਸਮੂਨ ਉਹਨਾਂ ਦਾ ਕੋਈ ਚੁੱਕ ਕੇ ਲੈ ਗਏ। ਡੈਡੀ ਹੁਣੀ ਜਿੱਥੇ ਕੰਮ ਕਰਦੇ ਆ, ਚਾਹ ਦਾ ਕੰਮ ਉਹਨਾਂ ਦਾ, ਹੋਰ ਨਾਲ ਥੋੜਾ ਬਹੁਤ ਕੰਮ ਹੈਗਾ ਵਾ, ਤੇ ਉਹ ਸਮਾਨ ਸਮੂਨ ਚੁੱਕ ਕੇ ਲੈ ਗਏ ਚੋਰ ਜਿਹੜੇ ਆ।
ਚਲੋ ਆਏ ਨਾਲੇ, ਚਲੋ ਨਾਲੇ ਫਿਰ।
ਜਿਵੇਂ ਜਿੱਦਾਂ ਲੰਮੇ ਪਏ ਮੋਟਰਸਾਈਕਲ ਤੇ ਲੰਮੇ ਪਏ।
ਗੱਡੀ ਉਹ ਮਗਰ ਲਾਤੀ ਆ। ਆਹੋ ਨਹੀਂ ਮੈਂ ਧੱਕਾ ਲਾਉਣ ਡਿਆ, ਮੈਂ ਕਿਹਾ ਚਲੋ ਚਲੋ ਚਲੋ, ਕੁਛ ਨਹੀਂ ਹੋਇਆ।
ਆਹੋ।
ਹਾਂ, ਹੁਣ ਚੱਲੇ ਆ ਡੈਡੀ ਜੀ ਹੁਣਾਂ ਵੱਲ ਘਰੇ। ਗੱਡੀ ਮੈਂ ਮਗਰੇ ਲਾਤੀ, ਮੈਂ ਕਿਹਾ ਪੈਦਲ ਚੱਲ ਜਾਂਦੇ, ਉੱਦਾਂ ਦੇ ਦਰਵਾਜ਼ੇ ਤੱਕ ਤਾਂ ਚੱਲ ਜਾਂਦੀ ਗੱਡੀ, ਪਰ ਫਿਰ ਮੁੜ ਕੇ ਔਖਾ ਹੁੰਦਾ ਥੋੜ੍ਹਾ ਜਿਹਾ ਕੱਢਣਾ, ਤੇ ਗੱਡੀ ਮੈਂ ਮਗਰੇ ਲਾਤੀ ਕਿਉਂਕਿ ਚਲੇ ਤੇ ਜਾਣਾ ਹੀ ਆ ਇੱਕ ਘੰਟੇ ਤੱਕ, ਦਸ ਵਜੇ ਪਹੁੰਚੇ ਆ, ਘੰਟੇ ਕੁ ਤੱਕ ਦੇਖਦੇ ਚੱਲ ਜਾਂਦੇ ਆ।
ਉਹਦਾ
ਤੇ ਸੱਚ ਉਹ ਲਿਫਾਫਾ ਲੈ ਆਂਦਾ ਨਾ, ਬਸ ਠੀਕ ਆ। ਆਹ ਬੜਾ ਵਲਿਆ ਇਹਦੇ ਅੰਦਰ ਐਂ ਜੇ ਕੇਸਰ ਲਾਇਆ ਇਹਨਾਂ ਨੇ।
ਕਿਹਦੇ ਅੰਦਰ?
ਉਹ ਪਲਾਟ ਮੈਂ ਕਿੱਦਾਂ ਵਲਿਆ, ਜਿੱਦਾਂ ਕੇਸਰ ਲਾਇਆ ਹੁੰਦਾ ਵੀ, ਤਾਰਾਂ ਕਿੱਦਾਂ ਬੱਧੀਆਂ।
ਆਹੋ, ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਣੀਆਂ। ਕਰਦੇ ਐ ਹੁੰਦਾ ਦਿਮਾਗ ਦੀ ਜਿਵੇਂ ਨਸ ਹਾਂ ਫਟ ਚੱਲੀ ਹੁੰਦੀ।
ਕਿੰਨਾ ਦਾ?
ਇਹ ਕਹਿੰਦੀ ਮੈਂ ਮਰ
ਨਾੜ ਫੜ
ਮੰਮੀ ਦਾ?
ਜਾਣਾ ਵਾ।
ਜਾਣੀ ਆਪਣੀ ਇੱਧਰ ਮੰਮੀ ਦਾ
ਇਹ
ਆਹਾ ਇਹ ਤਾਂ ਮਾਤਾ ਦਾ ਬੜਾ ਹਾਰ ਰਿਹਾ
ਵੀ ਬੀਪੀ ਮੈਂ ਬੜਾ ਵੱਧਦਾ।
ਇਹ ਕਹਿੰਦੀ ਮੈਂ ਮਰ ਜਾਣਾ, ਜਿੱਦਾਂ ਰਾਤੀ ਕਰਾਉਂਦੀ ਸੀ ਨਾ।
ਮਾੜਾ
ਮੈਂ ਨਹੀਂ ਉਹਨੂੰ ਮੈਂ ਕਿਹਾ ਲੱਗਦਾ ਫਿਰ ਮਰ ਹੀ ਜਾਣਾ ਫਿਰ ਮੈਂ।
ਬੜਾ ਮਾੜਾ ਹਾਲ
ਹੂੰ,
ਨਹੀਂ ਹੋ ਜਾਂਦਾ ਕਿਸੇ ਵੇਲੇ।
ਬਹੁਤ ਰੋਵੇ, ਬਹੁਤ ਬੁਰਾ ਹਾਲ।
ਏਦਾਂ ਹੀ ਹੁੰਦਾ ਵਾ।
ਲੈ ਉਹ ਦਰਵਾਜ਼ਾ ਨਹੀਂ ਖੋਲਣ ਦੇ, ਕਮਾਲ ਹੋ ਗਈ ਆ ਵੀ ਆ ਕੋ ਗਏ ਆ। ਹਜੇ ਫੋਨ ਵੀ ਕੀਤਾ ਇਹਦੇ, ਇਦਾਂ ਮਾਣੀ ਨਹੀਂ ਕੀਤਾ, ਇਹ ਦੋ ਦੋ ਮਾਰੇ ਸੀ ਲੋਕ। ਲੈ ਲੈ ਵੇਖ ਬਾਹਰ ਨੂੰ ਜਾਣ ਕੇ ਖੋਲਣ ਦੇ ਵੀ ਇਹ ਡਿੱਗ ਪਣ ਉੱਤੇ ਹੋਵੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ ਜੀ?
ਹਾਂ, ਠੀਕ ਠਾਕ ਹੈ। ਸਤਿ ਸ਼੍ਰੀ ਅਕਾਲ।
ਹਾਂ ਠੀਕ।
ਹੇ, ਤੂੰ ਬ- ਨਾਲ ਹੀ ਆ ਜਾਣਾ।
ਵੇਖ ਲਓ, ਆ ਗਏ ਨਾ ਫਿਰ ਆਪਾਂ।
ਕੀ ਕਰਿਓ? ਹਾਏ, ਬੜਾ ਵੱਡਾ ਹੋ ਗਿਆ।
ਉਹ ਡੋਗੀ ਆ ਗਿਆ।
ਉਹ ਲੈ, ਇਹ ਸ਼ਿਕਾਰੀ ਨਾਲ ਹੀ। ਚਲੋ ਆ ਜਾਓ।
ਹਾਏ, ਪਰੇ।
ਵਾਹ, ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਜੀ ਸੀਗਾ, ਹੋਰ ਠੀਕ ਠਾਕ?
ਬਸ ਠੀਕ ਠਾਕ, ਤੁਸੀਂ ਸੁਣਾਓ?
ਆ ਟੂਬ ਵੀ ਜਗਾ ਦੇ।
ਹਮ, ਜਗਾ ਦਿਓ ਸ- ਆ ਸੰਦੀਪ, ਜਗਾ ਦਿਓ ਡੈਡੀ ਕਹਿੰਦੇ।
ਸਤਿ ਸ੍ਰੀ ਅਕਾਲ। ਉਹ ਆ ਗਈ ਜੇ, ਆ ਗਈ ਜੇ, ਆ ਗਈ ਜੇ। ਸਤਿ ਸ੍ਰੀ ਅਕਾਲ ਜੀ।
ਉਹ ਪੱਖਾ ਲਾਤਾ ਵੀ।
ਹੋਰ ਮਹਾਰਾਜ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਅਸੀਂ ਭਾਜੀ ਠੀਕ ਆ, ਆਪਣੀ ਸੁਣਾਓ? ਹੋਰ ਠੀਕ ਠਾਕ?
ਹਾਂ, ਵਧੀਆ ਜੀ।
ਮੂੰਗਫਲੀ ਖਾ ਕੇ ਹਟੇ ਜੇ ਲੱਗਦੇ।
ਆਹੋ, ਉਸ ਤਰ੍ਹਾਂ ਹੀ ਲੱਗੀ। ਉਹ ਆ ਗਈ, ਆ ਗਈ, ਮੇਰਾ ਧਿਆਨ ਹੀ ਇਹਦੇ ਤੇ ਆਉਂਦਾ ਨਹੀਂ। ਉਹ ਬੈਠੋ। ਤੁਹਾਡੇ ਫੈਨ ਹੈਗਾ ਕੋਈ ਤੁਹਾਡਾ, ਉਹ ਦਵਾਈ ਉਹਨੇ ਸਾਨੂੰ ਰੋਕ ਲਿਆ।
ਹਾਂ ਹਾਂ, ਕੱਲ ਗਏ ਸ਼੍ਰੀ ਦਰਬਾਰ ਸਾਹਿਬ ਕੇ। ਹਾਂਜੀ ਹਾਂਜੀ ਹਾਂਜੀ। ਉਹ ਤਾਂ ਉਹ ਤਾਂ ਆਏ ਵੀ ਭਾਜੀ ਭਾਜੀ ਹੁਣੀ ਕਹਿੰਦੇ ਮਹਾਰਾਜ ਦਾ ਸ਼ੁਕਰਾਨਾ ਕਰੀਏ, ਲੈਂਟਰ ਵੀ ਪੈ ਗਿਆ ਸੁੱਖ ਨਾਲ।
ਉਹਦੀ ਨਾ ਕੈਮਿਸਟ ਦੀ ਦੁਕਾਨ ਆ ਤੇ ਦਵਾਈਆਂ ਦਵਾਈਆਂ ਦੇ।
ਭਾਬੀ ਸਤਿ ਸ਼੍ਰੀ ਅਕਾਲ।
ਇਹ ਕਹਿੰਦੀ ਮੈਂ ਦਵਾਈ ਲੈਣੀ ਹੈ।
ਸਤਿ ਸ਼੍ਰੀ ਅਕਾਲ ਜੀ, ਭਲਾ ਬਾਬਾ ਨਾਨਕ।
ਉਹ ਰਸਤੇ 'ਚ ਪਹਿਲਾਂ ਹੀ ਉਹਨੇ ਸਾਨੂੰ ਖਿਲਾਰ ਲਿਆ, ਦਵਾਈ ਦੇ ਪੈਸੇ ਨਹੀਂ ਲਏ ਉਹਨੇ ਅੱਜ।
ਹੋਰ ਸੁਣਾ, ਠੀਕ ਠਾਕ? ਅੱਛਾ ਅੱਛਾ।
ਅੱਜ ਤੇ ਅਸੀਂ ਨਾ ਅਸਲ ਭਾਜੀ ਆਏ ਆ ਵੀ ਪ੍ਰੀਤੀ ਨੂੰ ਪੱਕਿਆਂ ਕਰ ਲਈਏ।
ਉਹ ਉਹ ਮੈਂ ਤੇ ਕਹਿੰਦਾ ਸੀ ਮੇਰਾ ਹਰਗੁਣ ਨੂੰ ਮਿਲਣ ਨੂੰ ਦਿਲ ਕਰਦਾ ਪਿਆ ਤੇ ਹਰਗੁਣ ਆ ਵੀ ਗਈ।
ਪੈਟੀ ਪੈਟੀ ਯਾਰ, ਵੈਸੇ ਤੂੰ ਪਹਿਲਾਂ ਇੱਧਰ ਦੇ ਨਹੀਂ ਖਾਣੀ ਆ, ਮੈਂ ਖਾਣਾ ਨਰਮ ਜਿਹਾ ਕੰਮ। ਨਹੀਂ ਨਹੀਂ, ਖਾਓ ਖਾਓ ਤੁਸੀਂ। ਹਾਂ,
ਹਰਗੁਣ ਨੂੰ ਮੈਂ ਕਿਹਾ ਮਿਲਣ ਨੂੰ ਦਿਲ ਕਰਦਾ, ਹਰਗੁਣ ਆ ਗਈ, ਹਰਗੁਣ ਆ ਗਈ।
ਟਾਈਮ ਗਿਆਰਾਂ ਵੱਜ ਗਏ ਆ ਤੇ ਹੁਣ ਚੱਲੇ ਆ।
ਉੱਥੇ
ਉੱਥੇ ਲਾਏ ਸੀ ਜਿੱਥੇ ਉਦੋਂ ਲਾ ਕੇ ਆਏ ਨਾ।
ਲੈ।
ਨਹੀਂ ਨਹੀਂ, ਸਾਈਡ ਤੇ ਬੜੀ ਵਧੀਆ ਲੱਗੀ ਡੈਡੀ ਜੀ, ਬਹੁਤ ਵਧੀਆ ਲਾਈ ਸਾਈਡ ਤੇ ਗੱਡੀ।
ਮੋਟਰੀ ਵਾਲੇ ਤੇ
ਉਧਰ ਸਾਈਡ ਤੇ
ਉੱਥੇ ਵੀ ਕਹਿਣ ਦੇ ਸੀਗੇ।
ਹੂੰ ਚਲੋ, ਆਹ ਵਧੀਆ ਕੀਤਾ, ਕਵਰ ਚੜਾਤਾ ਨੇ ਅੱਸੀ ਤੇ, ਇਹ ਵੀ ਚੰਗਾ ਕੀਤਾ ਵੈਸੇ, ਚੀਜ਼ ਦੀ ਥੋੜੀ ਬਚਾ ਰਹਿੰਦਾ ਹੈ। ਹੁਣ ਚੱਲੇ ਆ ਘਰੇ ਵਾਪਸੀ।
ਹਰਮਨ ਵੀ ਅੱਜ ਪ੍ਰੋਗਰਾਮ ਤੇ ਗਿਆ, ਫਿਰ ਪਾਰਕ ਲੱਗੇ ਹੋਣ ਡਿਆ।
ਤੇ ਭਾਜੀ ਹੁਣੀ ਚੱਲ ਗਏ ਕਿ ਇੱਥੇ ਅਜੇ?
ਚੱਲ ਗਏ।
ਚੱਲ ਗਏ। ਅੱਛਾ ਅੱਛਾ ਅੱਛਾ, ਚਲੋ ਚੱਲ ਗਏ ਫਿਰ।
ਪਾਪਾ ਤੇ ਹਨਾ।
ਬੈਲਟ ਬੁਲਟ ਲਾਈ ਆ?
ਬੈਲਟ ਲਾ ਲਈ।
ਲਾ ਲਓ ਲਾ ਲਓ, ਕਿਉਂਕਿ ਰਾਤ ਆ, ਕੋਈ ਪੁਲਿਸ ਵਾਲੇ ਦਾ ਕੋਈ ਪਤਾ ਨਹੀਂ, ਨਾਲੇ ਨਾਲੇ ਉਦਾਂ ਸੇਫਟੀ ਚੰਗੀ ਆ। ਕੋਈ ਨੀ, ਮੈਂ ਫੜਿਆ ਹਰਗੁਣ, ਲਾ ਲਓ ਲਾ ਲਓ ਲਾ ਲਓ, ਫੜਿਆ ਮੈਂ।
ਲੈ ਫੜੋ, ਮੈਂ ਹਰਮਨ ਨੂੰ ਫੜਾਂ।
ਲਾ ਲਓ ਲਾ ਲਓ ਲਾ ਲਓ, ਲਾ ਲਓ, ਲਾ ਲਓ। ਚਲੋ ਜੀ।
ਬੜੀ ਛੇਤੀ।
ਹਾਂਜੀ ਹਾਂਜੀ,
ਲੱਗ ਗਈ।
ਨਹੀਂ, ਅਸੀਂ ਨਹੀਂ ਕਰਨਾ ਜੇ ਉਹਨੇ ਰਾਤ
ਹੂੰ, ਲੱਗੀ ਓਕੇ, ਛੱਡਦਾ ਫੜ ਲਿਆ।
ਹਾਂਜੀ।
ਚਲੋ ਚੱਲ ਗਏ ਜੀ, ਚਲੋ ਜੀ।
ਚਲੋ ਜੀ, ਚਲੀਏ ਜੀ, ਚਲੋ
ਕਿਰਨ ਦੀਦੀ
ਵਾਹਿਗੁਰੂ।
ਜੀ।
ਡੈਡੀ ਤੇ ਮੰਮੀ ਜੀ ਖਾ ਰਹੇ ਰੋਟੀ, ਮੈਂ ਖਾਊਂਗਾ ਬਾਅਦ ਚ ਅਜੇ। ਮੈਂ ਕਿਹਾ ਵੀ ਪਹਿਲਾਂ ਡੈਡੀ ਹੋਣੀ ਛਕਣ ਪ੍ਰਸ਼ਾਦਾ, ਉਸ ਤੋਂ ਬਾਅਦ ਹੀ ਆ ਆਪਾਂ ਛਕਾਂਗੇ। ਉਧਰ ਮੰਮੀ ਹੋਣੀ ਕਹੀ ਜਾਂਦੇ ਇੱਧਰੋਂ ਖਾ ਕੇ ਜਾਇਓ। ਡੈਡੀ ਦੇ ਫੇਵਰਟ ਸ਼ਲਗਮ ਬਣੇ ਸੀ ਤੇ ਉਹ ਫਿਰ ਨਾਲ ਲੈਂਦੇ ਸ਼ਲਗਮ ਵੀ। ਸ਼ਲਗਮ ਨਾ ਖਾਣੇ ਡੈਡੀ ਦੀ ਰੋਟੀ?
ਖਾ ਗਏ।
ਅੱਛਾ ਅੱਛਾ। ਲਓ ਜੀ, ਭਾਜੀ ਵੀ ਆ ਗਏ ਡਿਊਟੀ ਤੋਂ ਆਪਣੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਪਾਪਾ, ਸਵੇਰੇ ਆਲੂ ਵਾਲੇ ਖਾਣੇ ਪਰੌਂਠੇ।
ਇੱਕ ਵੱਜ ਗਿਆ ਜੀ ਤੇ ਮੰਦਾ ਹਾਲ ਹੀ ਵੇਖ ਲਓ ਇਹਨਾਂ ਦਾ ਅਜੇ ਤੱਕ। ਡੈਡੀ ਸੌਂ ਗਏ ਆ, ਪਰੌਂਠੇ ਸੁੱਜਣ ਡਏ। ਲੈ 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 ਵੀ ਪੂਰਾ ਟਾਈਮ ਹੋ ਗਿਆ ਰਾਤ ਦੇ ਸਾਢੇ ਬਾਰਾਂ ਤੇ ਬਾਰਿਸ਼ ਆਉਣੀ ਜਿਹੜੀ ਉਹ ਸਟਾਰਟ ਹੋ ਗਈ। ਮੈਂ ਵੇਖਣਾ, ਮੈਂ ਕਿਹਾ ਗੱਡੀ ਦਾ ਸਨਰੂਫ ਜਿਹੜਾ ਉਹ ਬੰਦ ਹੀ ਹੈ ਨਾ ਮਗਰ ਥੋੜੀ, ਮੈਂ ਕਿਹਾ ਪੰਗਾ ਹੀ ਨਾ ਪੈ ਜੇ ਕਿਤੇ ਹੋਰ ਹੀ।
ਹਾਂ,
ਮਗਰ ਥੋੜੀ ਮੈਂ ਸਨਰੂਫ ਵੇਖਣਾ, ਮੈਂ ਕਿਹਾ ਮਗਰ ਹੋਰ ਹੀ ਨਾ ਪੰਗਾ ਪੈ ਜੇ, ਮੁੜ ਕੇ ਗੱਡੀ ਦੇ ਪਾਣੀ ਖਲੋਤਾ ਹੋਵੇ।
ਇੱਕ ਵੱਜ ਗਿਆ ਈ ਰਾਤ ਦਾ, ਇੱਕ ਕਿ ਡੇਢ ਵੱਜ ਗਿਆ?
ਬਾਰਾਂ ਵੱਜ ਕੇ ਛੱਤੀ ਮਿੰਟ ਹੋ ਗਏ ਆ।
ਸਾਢੇ ਬਾਰਾਂ ਹੋਏ ਆ।
ਹਾਂ, ਮੀਂਹ ਆਉਣਾ ਸਟਾਰਟ ਹੋ ਗਿਆ, ਦੇਖ ਸਕਦੇ ਤੁਸੀਂ ਆਓ ਅੰਮ੍ਰਿਤਸਰ ਦੇ ਵਿੱਚ।